ਹਰਪ੍ਰੀਤ।
ਹਾਂਜੀ ਬਾਪੂ।
ਉਹ ਸਾਰਾ ਦਿਨ ਤੂੰ ਏਸੀ ਨੂੰ ਚੱਕੀ ਰੱਖਦੀ ਐ, ਇਹਨੂੰ ਬਿੰਦ ਝੱਟ ਧਰ ਦਿਆ ਕਰ, ਕੋਈ ਘਰ ਦਾ ਕੰਮ ਧੰਦਾ ਕਰ ਲੈ। ਤੇਰੇ ਸਹੁਰੇ ਜਾ ਕੇ ਉਸੇ ਕੰਮ ਨੇ ਕੰਮ ਆਉਣਾ, ਇਹ ਨਹੀਂ ਕੰਮ ਆਉਣਾ।
ਬਾਪੂ ਜੀ, ਕੰਮ ਕਰਕੇ ਫੇਰ ਹੀ ਫੋਨ ਚੱਕਿਆ ਮੈਂ। 2 ਮਿੰਟ ਤਾਂ ਫੋਨ ਚਲਾਉਣ ਲੱਗੇ, ਹੁਣ ਤੁਸੀਂ ਕਹਿ। ਵੀਰਾ, ਭਾਬੀ ਨਹੀਂ ਦਿਖਦੀ। Mummy, mummy!
ਹਾਂ, ਕੀ ਹੋਇਆ?
ਆ ਦੇਖ ਲੈ ਮੰਮੀ, ਵੀਰਾ ਇਕੱਲਾ ਹੀ ਤੁਰਿਆ ਆਉਂਦਾ, ਭਾਬੀ ਨਹੀਂ ਆਈ ਨਾਲ।
ਕੋਈ ਨਹੀਂ, ਪੁੱਛਦੇ।
ਹੋਰ ਬਾਪੂ, ਠੀਕ ਆ?
ਹਾਂ ਠੀਕ ਆ, ਆ ਗਿਆ ਪੁੱਤ?
ਹਾਂ।
ਬੇ ਮੁੰਡਿਆ, ਕਿਵੇਂ ਤੂੰ ਇਕੱਲਾ ਹੀ ਤੁਰਿਆ ਆਉਣਾ ਤੇ ਤੇਰੀ ਜਨਾਨੀ?
ਉਹ ਮਾਤਾ, ਉਹਦੀ ਮਾਂ ਦੀ ਨਾ ਸਿਹਤ ਬਾਹਲੀ ਖਰਾਬ ਸੀ। ਮੈਂ ਕਿਹਾ ਚੱਲ 4 ਦਿਨ ਉੱਥੇ ਰਹਿ ਲੈ, ਠੀਕ ਹੈ, ਵੀ ਉਹਦੀ ਮਾਂ ਧਿਆਨ ਰੱਖ ਲੈ ਉਹਦੀ, ਤੇ ਤੂੰ ਤਾਂ ਕਰਕੇ ਉਹਨੇ ਚਾਰ ਛੁੱਟੀਆਂ ਵੱਧ ਲੈ ਲਈਆਂ ਉੱਥੇ, ਫਿਰ ਉੱਥੇ ਰਹਿ ਪਈ ਉਹ।
ਉਹ ਵਾਹ ਪੁੱਤ, ਇਹ ਤਾਂ ਤੂੰ ਵਧੀਆ ਕੰਮ ਕੀਤਾ।
ਹਾਂ।
ਚੱਲ 4 ਦਿਨ ਆਪਦੀ ਮਾਂ ਦੀ ਦੇਖ ਰੇਖ ਕਰ ਲੂਗੀ।
ਹੋਰ ਬਾਪੂ, ਤਾਂ ਹੀ ਮੈਂ ਕਿਹਾ ਚੱਲ ਤੂੰ ਰਹਿ ਪਾ, ਹੋਰ ਹੈ ਵੀ ਕੌਣ ਉਹਦਾ ਵਿਚਾਰੀ ਦਾ।
ਅੱਛਾ, ਚਾਰ ਛੁੱਟੀਆਂ ਲੈ ਲਈਆਂ ਹੈ?
ਇਹ ਤਾਂ ਤੂੰ ਠੀਕ ਕਰਿਆ।
ਹੋਰ ਹੁਣ।
ਨਾ ਬਾਪੂ ਜੀ, ਜਦੋਂ ਆਪਣੇ ਕੋਈ ਰਿਸ਼ਤੇਦਾਰ ਆਉਂਦਾ, ਭਾਬੀ ਨੂੰ ਕਹਿੰਦੇ ਛੁੱਟੀ ਲੈ ਲੈ, ਉਹ ਤਾਂ ਭਾਬੀ ਕਹਿ ਦਿੰਦੀ ਹੈ ਛੁੱਟੀ ਨਹੀਂ ਦਿੰਦੇ ਮੈਨੂੰ। ਹੁਣ ਕਿਵੇਂ ਛੁੱਟੀਆਂ ਮਿਲ ਗਈਆਂ, ਉਹ ਵੀ ਚਾਰ?
ਉਹ ਭੈਣੇ, ਮੇਰੀ ਗੱਲ ਸੁਣ, ਐਵੇਂ ਨਹੀਂ ਘਰ ਦੇ ਮਾਹੌਲ ਨੂੰ ਭਖਾਈ ਦਾ ਹੁੰਦਾ, ਠੀਕ ਹੈ? ਉਹਨਾਂ ਦੇ ਮਜਬੂਰੀ ਸੀਗੀ, ਕੰਡੀਸ਼ਨ ਵੀ ਸਮਝਦੀ ਹੁੰਦੀ ਹੈ। ਮਾਂ ਪਤਾ ਕਿੰਨੀ ਬਿਮਾਰ ਸੀ। ਇੱਕ ਹੁਣ ਘਰ ਦੇ ਵਿੱਚ ਉਹੀ ਵੱਡੀ ਹੈ, ਉਹਦਾ ਭਰਾ ਤਾਂ ਨਿੱਕਾ ਜਿਹਾ, ਹੋਰ ਕੌਣ ਸਾਂਭੂਗਾ ਉਹਦੀ ਮਾਂ ਨੂੰ ਜੇ ਉਹ ਨਾ ਸਾਂਭੂਗੀ?
ਅੱਛਾ।
ਹਾਂ।
ਨਾ ਜਦੋਂ ਆਪਣੇ ਕੰਮ ਹੁੰਦਾ ਉਦੋਂ ਕਿਉਂ ਨਹੀਂ ਸਮਝਦੀ ਮਜਬੂਰੀ ਉਹ?
ਉਹ ਤੂੰ ਕਿਉਂ ਐਵੇਂ ਕਲੇਸ਼ ਵਧਾਉਣੀ ਹੈ, ਹੈ?
ਮੈਂ ਕਲੇਸ਼ ਵਧਾਉਣੀ ਆ ਹੈ?
ਹੋਰ ਹੁਣ ਕੀ ਹੁੰਦਾ ਇਹ, ਫਿਰ ਕੀ ਹੁੰਦਾ ਜੇ ਲਾ ਲੂਗੀ 4 ਦਿਨ ਉੱਥੇ?
ਚੱਲ ਫਿਰ ਠੀਕ ਹੈ, ਮੈਨੂੰ ਕੀ ਹੁੰਦਾ, ਚੱਕ ਕੇ ਜੁੱਲੀ ਬਿਸਤਰਾ ਫਿਰ ਭੇਜ ਦੇ ਆ, ਕੱਪੜੇ ਲੀੜੇ ਫੜਾਇਆ ਜਾ ਕੇ ਉੱਥੇ।
ਤੂੰ ਨਾ ਮਾਹੌਲ ਦੇਖਿਆ ਕਰ, ਐਵੇਂ ਨਾ ਗਰਮ ਹੋਇਆ ਕਰ, ਤੈਨੂੰ ਮੈਂ ਕਹੀ ਜਾਂਦਾ। ਮੇਰੇ ਨਾਲ ਗੱਲ
ਮੈਂ ਕੀ ਗਰਮ ਹੋ ਗਈ?
ਤੂੰ ਵੀ ਬਾਹਲਾ ਬੋਲਣ ਲੱਗ ਜਾਂਦੀ ਆ ਕੁੜੀਏ। ਉਹ ਐ ਕਰ ਪੁੱਤ, ਚੱਲ ਮੇਰੇ ਨਾਲ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਹੈ। ਛੱਡ ਇਹਨਾਂ ਦਾ ਖੜਾ।
ਨਾਲੇ ਛੋਟੀ ਆ, ਛੋਟੀ ਬਣ ਕੇ ਰਹਿ, ਠੀਕ ਹੈ ਨਾ? ਮੈਨੂੰ ਪਤਾ ਮੈਂ ਕੀ ਫੈਸਲੇ ਲੈਣੇ ਆ, ਕੀ ਨਹੀਂ ਲੈਣੇ।
ਉਹ ਕਾਹਨੂੰ ਇਹਨਾਂ ਨਾਲ ਕਾਹਨੂੰ ਭਕਾਈ ਮਾਰਦਾ ਪੁੱਤ, ਚੱਲ।
ਠੀਕ ਹੈ।
ਦੇਖ ਲਾ, ਹਜੇ ਆਪਾਂ ਨੂੰ ਤਾਂ ਭਕਾਈ ਮਾਰਦੇ ਹੀ ਦੱਸਦੇ, ਦੇਖਿਆ ਦੋਨੇ।
ਮਾਂ, ਤੈਨੂੰ ਮੈਂ ਕਿਹਾ ਨਾ, ਭਾਬੀ ਨੇ ਤਾਂ ਵੀਰੇ ਨੂੰ ਪੂਰਾ ਬੱਸ 'ਚ ਕਰ ਰੱਖਿਆ, ਐਵੇਂ ਹੱਥੋਂ ਨਿਕਲ ਜੂਗਾ। ਹੁਣ ਵੀ ਗੱਲ ਨੂੰ ਸਾਂਭ ਲਾ ਤੂੰ।
ਕੋਈ ਨਹੀਂ ਪੁੱਤ, ਆ ਜਾਣ ਦੇ, ਉਹਦੇ ਆਈ ਨਾਲ ਕਰਦੀ ਆਂ ਗੱਲ, ਪੁੱਛਦੀ ਆਂ ਉਹਨੂੰ ਕਿਵੇਂ ਮੇਰੇ ਪੁੱਤ ਨੂੰ ਬੱਸ 'ਚ ਕਰਦੀ ਐ। ਆਪਣੀ ਤਾਂ ਗੱਲ ਹੀ ਨਹੀਂ ਸੁਣਦੇਗੇ, ਆ ਨਾਲ ਹੀ ਤੇਰਾ ਪਿਓ ਰਲਿਆ ਹੋਇਆ।
ਹੁਣ ਬਾਪੂ ਵੀ ਮੈਨੂੰ ਬੋਲਣ ਲੱਗ ਜਾਂਦਾ, ਆਹ ਦੇਖ ਲੈ, ਵੀਰਾ ਵੀ ਬੋਲਣ ਲੱਗ ਗਿਆ ਹੁਣ ਮੈਨੂੰ।
ਹਾਂ ਲੈ ਦੇਖ, ਹਜੇ ਤੈਨੂੰ ਕਹੇ ਤਾਂ ਤੂੰ ਐਂ ਕਰਦੀ ਐਂ ਕਰਦੀ ਐ। ਉਹ ਮਾਂ ਦਾ ਤਾਂ ਹੋ ਗਿਆ, ਜਿਹੜੀ ਆ ਮਾਂ ਇਹਦੇ ਵਾਸਤੇ ਤਾਂ ਨਹੀਂ ਸੋਚਿਆ।
ਨਾ ਮੈਂ ਤੂੰ ਦੱਸ, ਮੈਂ ਕੁਝ ਗਲਤ ਕਿਹਾ?
ਕੁਛ ਨਹੀਂ ਗਲਤ ਕਿਹਾ, ਇਹਨਾਂ ਨੂੰ ਗਲਤ ਲੱਗਦਾ।
ਉਹ ਦਿਮਾਗ ਖਰਾਬ ਕਰਤਾ।
ਹਾਂ, ਤੂੰ ਤਾਂ ਸਹੀ ਆਖਿਆ। ਕੋਈ ਨਹੀਂ ਪੁੱਤ, ਕਰਾਂਗੇ ਗੱਲ ਆਈ ਨਾਲ।
ਚੰਗਾ
ਆ ਗਏ 4 ਦਿਨ, 4 ਦਿਨਾਂ ਚ ਕੀ ਬਾਹਲਾ ਕੁਛ ਹੈ।
ਚੰਗਾ, ਚਾਹ ਦੀ ਘੁੱਟ ਬਣਾ ਕੇ ਪੀਣੀ ਆ ਮੈਂ ਤਾਂ।
ਮੈਨੂੰ ਵੀ ਲਿਆ ਦੇ ਇੱਕ ਕੱਪ।
ਲਿਆ ਦੂੰਗੀ।
ਹਰਪ੍ਰੀਤ, ਹਰਪ੍ਰੀਤ,
ਹਾਂ ਮੰਮੀ।
ਮੈਨੂੰ ਚਾਹ ਬਣਾ ਕੇ ਲਿਆ ਕੇ ਦੇ, ਮੇਰਾ ਸਿਰ ਬਾਹਲਾ ਦੁਖੀ ਜਾਂਦਾ ਹੈ।
ਲੈ ਮੰਮੀ, ਮੈਂ ਕਿੱਥੋਂ ਚਾਹ ਬਣਾ ਦਾਂ? ਨਾਲ ਕਿੰਨੇ ਦਿਨ ਹੋ ਗਏ, ਮੇਰੇ ਤੋਂ ਨੀ ਕੰਮ ਕੁੰਮ ਜੇ ਹੁੰਦੇ, ਮੈਂ ਤਾਂ ਆਪ ਬਿਮਾਰ ਹੋ ਗਈ।
ਪੁੱਤ ਬਣਾ ਦੇ ਇੱਕ ਕੱਪ ਚਾਹ ਦਾ, ਫਿਰ ਮੈਂ ਕਰ ਲੂੰ ਜਿਹੜਾ ਕੰਮ ਰਹਿ ਗਿਆ ਜਦੋਂ ਸਿਰ ਹਟ ਗਿਆ ਮੇਰਾ।
ਨਾ ਤੂੰ ਮੇਰੀ ਗੱਲ ਸੁਣੀ, ਵੀਰੇ ਨੂੰ ਕਹਿ ਨਹੀਂ ਸਕਦੀ ਵੀ ਭਾਬੀ ਨੂੰ ਲਿਆ, ਉੱਥੇ ਜਾ ਕੇ ਬਹਿ ਗਈ ਉਹ।
ਆ ਜੂਗੀ, ਚਲੋ ਉਹਦੀ ਮਾਂ ਬਿਮਾਰ ਹੈ ਜਦੋਂ।
ਅੱਛਾ, ਕੀ ਪਤਾ, ਆਪਾਂ ਕਿਹੜਾ ਜਾ ਕੇ ਦੇਖਿਆ, ਜਾਂ ਆਪਾਂ ਨੂੰ ਤਾਂ ਫੋਨ ਵੀ ਨਹੀਂ ਕਰਕੇ ਪੁੱਛਿਆ ਵੀ ਤੁਸੀਂ ਕਿਵੇਂ ਹੋ ਕਿਵੇਂ ਨਹੀਂ। ਕੀ ਪਤਾ ਊਂ ਹੀ ਬੈਠੀ ਹੋਵੇ, ਚੰਗੀ ਭਲੀ ਹੋਵੇ ਉਹਦੀ ਮਾਂ।
ਕੋਈ ਨਹੀਂ, ਆ ਜੂਗੀ ਫਿਰ। ਤੂੰ ਦੱਸ ਇੰਨੀ ਕਾਹਤੋਂ ਹੋਈ ਹੈ? ਜਿਹੜਾ ਕੰਮ ਮੈਂ ਆਖਿਆ ਉਹ ਕਰ ਦੇ, ਮੈਨੂੰ ਇੱਕ ਕੱਪ ਚਾਹ ਦਾ ਬਣਾ ਦੇ।
ਮੈਂ ਤਾਂ ਆ ਹੋਈ ਹਾਂ, ਸਾਰਾ ਕੰਮ ਮੈਨੂੰ ਕਰਨਾ ਪੈਂਦਾ ਹੈ। ਤੁਸੀਂ ਤਾਂ ਬੈਠੇ ਰਹਿੰਦੇ ਹੋ, ਆਰਡਰ ਲਾਉਂਦੇ ਰਹਿੰਦੇ ਹੋ ਮੈਨੂੰ।
ਹੋਰ ਆਰਡਰ ਤਾਂ ਕਿਹਨੂੰ ਲਾਵਾਂ? ਤੈਨੂੰ ਹੀ ਲਾਵਾਂ, ਤੂੰ ਮੇਰੀ ਧੀ ਐ।
ਆ ਤਾਈ ਦੇਖ ਲਾ, ਆਪਦੀ ਨੂੰਹ ਨੂੰ ਇੱਕ ਮਿੰਟ ਵੀ ਨਹੀਂ ਜਾਣ ਦਿੰਦੀ ਬਾਹਰ। ਜਦੋਂ ਜਾਂਦੀ ਆ 2-3 ਘੰਟੇ ਲਾਉਣ ਦਿੰਦੀ ਆ। ਉਹਦੀ ਫੋਨ ਕਰ ਦਿੰਦੀ, ਪਹੁੰਚਦੇ ਹੁੰਦੇ ਨੇ, ਰਾਹ 'ਚ ਹੀ ਫੋਨ ਕਰ ਦਿੰਦੀ ਆ, ਆ ਜੀਂ ਟਾਈਮ ਨਾਲ ਘਰੇ। ਤੇ ਤੂੰ ਦੇਖ ਲੈ, ਚਬਲਾ ਰੱਖੀ ਆ ਉਹਨੂੰ।
ਚੱਲ ਕੋਈ ਨਹੀਂ, ਮੈਂ ਲਾਡੀ ਨਾਲ ਗੱਲ ਕਰ ਲੂੰ ਆਏ ਨਾਲ, ਆਉਣ ਦੇ ਲਾਡੀ ਨੂੰ।
ਓ ਮੰਮੀ ਕੋਈ ਗੱਲ ਗੁੱਲ ਨਹੀਂ ਕਰਦੀ, ਨਾ ਹੀ ਵੀਰਾ ਤੇਰੀ ਗੱਲ ਸੁਣੇ। ਕਦੇ ਆਏਂ ਨਾ ਹੋਵੇ ਭਾਬੀ ਵੀਰੇ ਨੂੰ ਉੱਥੇ ਲੈ ਜੇ।
ਉੱਥੇ ਤਾਂ ਕਿਵੇਂ ਲੈ ਜੂਗੀ? ਹੈਗਾ ਉਹਦਾ ਭਾਈ ਜਦੋਂ, ਉੱਥੇ ਕਿਉਂ ਜਾਊਗਾ ਇਹ?
ਜਿਵੇਂ ਆਪ ਜਾ ਕੇ ਬਹਿ ਗਈ, ਉਵੇਂ ਵੀਰੇ ਨੂੰ ਲੈ ਜੂਗੀ।
ਲਾਡੀ ਹੈ ਕਿੱਥੇ ਹੁਣ?
ਮੈਨੂੰ ਕੀ ਪਤਾ ਕਿੱਥੇ ਹੈ ਵੀਰਾ। ਨਾ ਮੇਰਾ
ਉਹਨੂੰ ਦੇਖ ਇੱਥੇ ਕਿੱਥੇ ਹੈਗਾ, ਜੇ ਤੇ ਉਹਨੂੰ ਮੇਰੇ ਕੋਲ ਭੇਜੀ।
ਚੱਲ ਵੀਰੇ ਨੂੰ ਤਾਂ ਮੈਂ ਭੇਜ ਦਾਂ। ਮੈਨੂੰ ਐਂ ਦੱਸੀ, ਭਾਬੀ ਦਾ ਫੋਨ ਆਇਆ ਤੇਰੇ ਕੋਲ?
ਆਇਆ ਨਹੀਂ, ਮੇਰੇ ਕੋਲੇ ਆਇਆ ਹੁੰਦਾ ਮੈਂ ਕਹਿ ਦਿੰਦੀ ਭਈ ਆ ਜਾ।
ਹਾਂ, ਉਹਨੂੰ ਕੀ ਲੋੜ ਹੈ ਫੋਨ ਕਰਨ ਦੀ, ਬੈਠੀ ਹੈ ਮਹਾਰਾਣੀ ਬਣ ਕੇ ਉੱਥੇ।
ਚੱਲ ਕੋਈ ਨਹੀਂ, ਤੂੰ ਲਾਡੀ ਨੂੰ ਭੇਜ ਮੇਰੇ ਕੋਲੇ।
ਕੋਈ ਨਾ, ਵੀਰੇ ਨੂੰ ਤਾਂ ਮੈਂ ਭੇਜ ਦੇਣੀ ਆ। ਨਾ ਮੇਰੀ ਗੱਲ ਸੁਣ, ਉਹਦੀ ਮਾਂ ਤਾਂ ਮਾਂ ਹੋ ਗਈ, ਉਹ ਤਾਂ ਬਿਮਾਰ ਪਈ ਹੈ। ਤੂੰ ਇੱਥੇ ਬਿਮਾਰ ਆ, ਤੈਨੂੰ ਤਾਂ ਫੋਨ ਕਰਕੇ ਵੀ ਨਹੀਂ ਪੁੱਛਿਆ ਤੂੰ ਕਿਵੇਂ ਆ ਕਿਵੇਂ ਨਹੀਂ।
ਗੱਲ ਤਾਂ ਤੇਰੀ ਇਹ ਠੀਕ ਹੈ, ਗੁੱਸਾ ਤਾਂ ਮੈਨੂੰ ਵੀ ਇਸ ਚੀਜ਼ ਦਾ ਬਾਹਲਾ ਆਈ ਜਾਂਦਾ ਉਹਦੇ ਤੇ, ਵੀ ਵੇਖ ਉਹਦੀ ਆਪਦੀ ਮਾਂ ਤਾਂ ਮਾਂ ਹੋ ਗਈ, ਵੀ ਮੈਨੂੰ ਤਾਂ ਉਹਨੇ ਸੱਸ ਹੀ ਸਮਝਿਆ ਨਾ, ਬਗਾਨੀ ਮਾਂ ਹੀ ਸਮਝ ਲਿਆ।
ਗੱਲ ਤਾਂ ਉਹੀ ਹੈ ਮੰਮੀ, ਉਹਦਾ ਆ ਘਰ 'ਚ ਮੋਹ ਨਹੀਂ ਹੈਗਾ, ਉਹ ਤਾਂ ਆਪਦੇ ਪੇਕੇ ਘਰ ਦੀ ਮੋਹ ਕਰਦੀ ਆ।
ਕੋਈ ਨਹੀਂ ਫਿਰ ਪੁੱਤ, ਜੇ ਪੇਕੇ ਘਰ ਦਾ ਮੋਹ ਕਰਦੀ ਐ, ਹੁਣ ਆ ਜਾਣ ਦੇ, ਮੈਂ ਵੀ ਉਹਨੂੰ ਸੱਸ ਬਣ ਕੇ ਦਿਖਾਉਂਗੀ ਵੀ ਸੱਸ ਦਾ ਆਹ ਰੂਪ ਹੁੰਦਾ ਹੈਗਾ।
ਆਹੋ ਮੰਮੀ, ਗੱਲ ਤਾਂ ਇਹੀ ਹੈ, ਪੂਰਾ ਖਿੱਚ ਕੇ ਰੱਖੀ ਉਹਨੂੰ।
ਹਾਂ, ਕੋਈ ਗੱਲ ਨਹੀਂ, ਆਉਣ ਦੇ ਉਹਨੂੰ।
ਐਵੇਂ ਪੁੱਤ ਪੁੱਤ ਕਰਨ ਦੀ ਕੋਈ ਲੋੜ ਨਹੀਂ।
ਪੁੱਤ ਪੁੱਤ ਆਪਾਂ ਕਾਹਦਾ ਕਰਨਾ ਹੁਣ, ਕੈ ਦਿਨ ਹੋ ਗਏ ਗਈ ਨੂੰ, ਆਪ ਹੀ ਸੋਚੇ ਕਦੇ ਫੋਨ ਵੀ ਨਹੀਂ ਕਰਿਆ।
ਉਹਨੂੰ ਕੀ ਲੋੜ ਹੈ? ਆ ਗਿਆ ਵੀਰਾ, ਲੈ
ਆ ਸੀ, ਆ ਜਾ। ਹਾਂ, ਆਉਂਦਾ ਲਾਡੀ ਹੁਣ।
ਕਰ ਲੈ ਗੱਲ, ਜੇ ਸੁਣੂਗਾ ਤਾਂ ਵੀਰਾ ਤੇਰੀ ਗੱਲ।
ਕੀ ਗੱਲ ਹੋ ਗਈ? ਕੀ ਸੁਣਾਉਣਾ ਮੈਨੂੰ?
ਨਾ ਵੀਰੇ, ਤੈਨੂੰ ਪਤਾ ਨਹੀਂ, ਅਸੀਂ ਤਾਂ ਦੋਨੇ ਮਾਵਾਂ ਧੀਆਂ ਬਿਮਾਰ ਹੋਈਆਂ ਪਈਆਂ ਨੇ ਤੇ ਭਾਬੀ ਉੱਥੇ ਆ।
ਬਹਿ ਜਾ।
ਤੇ ਫਿਰ ਭਾਬੀ ਕਿਹੜਾ ਡਾਕਟਰ ਨਹੀਂ ਆ? ਜਾਓ, ਮੈਂ ਦਵਾਈ ਦਵਾ ਲੈਣਾ, ਚਲੋ ਚੱਲੀਏ।
ਦਵਾਈ ਤਾਂ ਤੂੰ ਦਵਾ ਲਿਆਉਣਾ ਹੈ, ਘਰ ਦਾ ਹੀ ਕੰਮ ਕੌਣ ਕਰੇ ਉਹ ਤੋਂ ਬਿਨਾ?
ਹੈਂ।
ਹਾਂ
ਪੁੱਤ ਉਹਨੂੰ ਫੋਨ ਕਰ ਵੀ ਉਹਨੂੰ ਸੱਦ, ਹੁਣ ਕਾਏ ਦਿਨ ਹੋ ਗਏ ਗਈ ਨੂੰ।
ਕੋਈ ਨਾ ਮਾਂ, ਉਹਦੀ ਵੀ ਮਾਂ ਬਿਮਾਰ ਹੈ, ਤੁਸੀਂ ਐ ਨਾ ਕਰਿਆ ਕਰੋ। ਹੈ ਚਲੋ ਮੈਂ ਤੁਹਾਨੂੰ ਦਵਾਈ ਦਵਾ ਲੈਣਾ। ਇਹ ਕਿਹੜਾ ਇੰਨੀ ਕਿੰਨੀ ਕੁ ਸਖਤ ਬਿਮਾਰ ਹੈ ਤੂੰ?
ਲੈ ਵੀਰੇ, ਮੈਨੂੰ ਖੰਘ ਜ਼ੁਕਾਮ ਹੋਇਆ ਪਿਆ, ਮੈਂ ਤਾਂ ਫੇਰ ਵੀ ਠੰਡੇ ਪਾਣੀ 'ਚ ਹੱਥ ਮਾਰੀ ਜਾਂਦੀ ਆ।
ਚਲ ਕੋਈ ਗੱਲ ਨਹੀਂ, ਮੈਂ ਦਵਾਈ ਦਵਾ ਲਿਆਉਣਾ, ਠੀਕ ਹੈ, ਹੋ ਜਾਏਗੀ ਠੀਕ। ਕੋਈ ਨਹੀਂ, ਅੱਜ ਮੈਂ ਰੋਟੀ ਬਾਹਰੋਂ ਲੈ ਆਉਂਗਾ, ਤੁਸੀਂ ਐਵੇਂ ਫਿਕਰ ਨਾ ਕਰਿਆ ਕਰੋ।
ਆਹੋ
ਹਾਂ, ਤੂੰ ਰੋਟੀ ਬਾਹਰੋਂ ਲਿਆਈ, ਉਹਨੂੰ ਮੇਮ ਨੂੰ ਨਾ ਸੱਦੀ ਤੂੰ।
ਉਹ ਮਾਤਾ ਫਿਰ ਮਜਬੂਰੀ ਸਮਝਣ ਵਾਲੀ ਹੈ, ਉਹਦੀ ਮਾਤਾ ਮੰਜੇ ਤੇ ਪਈ ਸੀ, ਤੁਸੀਂ ਤਾਂ ਫਿਰ ਵੀ ਬੈਠੀ ਹੋ, ਤੁਰੀਆਂ ਫਿਰਦੀਆਂ ਹੋ।
ਨਾ ਫਿਰ ਤੂੰ ਆਏ ਕਹਿੰਦਾ ਅਸੀਂ ਮੰਜੇ ਤੇ ਪੈ ਜਾਂਦੇ ਆ।
ਓਹੋ, ਤੂੰ ਐਵੇਂ ਕਿਉਂ ਗਲਤ ਸਮਝਦੀ ਹੁੰਦੀ ਆ ਮੇਰੀ ਗੱਲ ਨੂੰ? ਮੇਰੀ ਗੱਲ ਸੁਣ, ਕੋਈ ਗੱਲ ਨਹੀਂ, ਕਰ ਦੂੰਗਾ ਫੋਨ। ਹਜੇ 4 ਦਿਨ ਹੀ ਹੋਇਆ, ਕੋਈ ਬਾਹਲੇ ਦਿਨ ਤਾਂ ਨਹੀਂ ਹੋਏ। 4 ਦਿਨ ਹੀ ਉਹਨੂੰ ਮੈਂ ਕਿਹਾ ਸੀ, ਕੋਈ ਨਹੀਂ ਅੱਜ ਮੈਂ ਹੱਥ ਨੇ ਫੋਨ ਕਰੂੰਗਾ। ਜੇ ਮੈਂ ਪਹਿਲਾਂ ਫੋਨ ਲਾ ਲੈਂਦਾ ਨਾ, ਅਗਲੇ ਕਹਿ ਜਾਂਦੇ ਵੀ ਇਹ ਮੈਨੂੰ 4 ਦਿਨ ਕਹਿ ਕੇ ਗਿਆ ਸੀਗਾ ਤੇ ਦੂਜੇ ਦਿਨ ਹੀ ਫੋਨ ਲਾਤਾ। 100 ਗੱਲਾਂ ਹੋ ਜਾਂਦੀਆਂ ਨੇ।
ਅੱਛਾ ਨਾ ਤੂੰ ਮੈਨੂੰ ਐਂ ਦੱਸ, ਭਾਬੀ ਦਾ ਹੱਕ ਨਹੀਂ ਸੀ ਸਾਨੂੰ ਫੋਨ ਕਰਨ ਦਾ? ਸਾਨੂੰ ਤਾਂ ਕੀਤਾ ਨਹੀਂ ਉਹਨੇ ਫੋਨ।
ਉਹ ਤੈਨੂੰ ਮੈਂ ਦੱਸੀ ਤਾਂ ਜਾਨਾ ਵੀ ਮਾਂ ਤਾਂ ਉਹਦੀ ਮੰਜੇ ਤੇ ਪਈ ਐ, ਕਦੇ ਕਿੱਥੇ ਲੈ ਕੇ ਜਾਂਦੇ, ਕਦੇ ਕਿੱਥੇ ਲੈ ਕੇ ਜਾਂਦੇ ਆ ਉਹਨੂੰ, ਤੇ ਉਹਨੂੰ ਫੋਨ ਕਰਨ ਦਾ ਕਿੱਥੇ ਟਾਈਮ? ਉਹਨੇ ਤਾਂ ਮੈਨੂੰ ਫੋਨ ਨਹੀਂ ਕਰਿਆ, ਤੁਹਾਨੂੰ ਕਿੱਥੋਂ ਫੋਨ ਕਰਦੀ?
ਚਾਹੇ ਕਿੰਨੇ ਹੀ ਮੰਜੇ ਤੇ ਪਈ, ਮਾਂ ਨੇ ਐ ਤਾਂ ਨਹੀਂ ਕਿਹਾ ਵੀ ਫੋਨ ਨਹੀਂ ਕਰਨਾ ਉਹਦੇ ਸਹੁਰੇ।
ਉਹ ਮੈਂ ਜਦੋਂ ਦੱਸੀ ਜਾਂਦਾ ਵੀ ਮੈਨੂੰ ਨਹੀਂ ਫੋਨ ਆਇਆ, ਹੁਣ ਮੈਂ ਗੁੱਸਾ ਕਰਦਾ ਇਸ ਗੱਲ ਦਾ?
ਤੂੰ ਚੁੱਪ ਕਰ।
ਹੈ?
ਇਹ ਨਹੀਂ ਫੋਨ ਆਏ ਤੋਂ ਬਿਨਾਂ ਹੀ ਤੈਨੂੰ ਐ ਪਤਾ ਲੱਗਾ ਕਦੇ ਕਿੱਥੇ ਲੈ ਕੇ ਜਾਂਦੇ, ਕਦੇ ਕਿੱਥੇ ਲੈ ਕੇ ਜਾਂਦੇ।
ਉਹ ਤਾਂ ਮੈਨੂੰ ਉਹਦੀ ਦੱਸਦਾ ਸੀਗਾ ਕੁਲਦੀਪ ਨੇ, ਕਹਿੰਦਾ ਬਈ ਮੈਂ ਤਾਂ ਯਾਰ ਕਹਿੰਦਾ 100 ਥਾਂ ਜਾ ਕੇ ਦੇਖ ਆਂਦਾ, ਕਹਿੰਦਾ ਠੀਕ ਹੀ ਨਹੀਂ ਹੁੰਦੀ ਮੈਂ।
ਨਾ ਭਾਈ, ਉਹਦੀ ਮਾੜੀ ਗੱਲ ਆ। ਦੇਖ ਹੁਣ ਉਹਨੂੰ ਤਾਂ ਆਪਦੀ ਮਾਂ ਦਾ ਤਾਂ ਹੈਗਾ ਗਾ, ਮੈਂ ਤਾਂ ਫਿਰ ਉਹਨੇ ਸੱਸ ਹੀ ਸਮਝ ਲਈ ਨਾ।
ਉਹ ਨਹੀਂ ਮਾਂ, ਐਵੇਂ ਨਾ ਤੂੰ ਐਵੇਂ ਵਹਿਮ ਨਾ ਕਰ, ਠੀਕ ਹੈ? ਪਤਾ ਕੀ ਹੈ, ਆ ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਮਨ ਦੇ ਵਿੱਚ ਫਿੱਕ ਪਾ ਲਓਗੇ ਤੁਸੀਂ, ਕੋਈ ਫਾਇਦਾ ਨਹੀਂ ਇਸ ਗੱਲ ਦਾ। ਕੋਈ ਨਹੀਂ, ਮੈਂ ਕਰ ਦਿੰਦਾ ਫੋਨ, ਆ ਜੂਗੀ। ਨਹੀਂ ਮੈਂ ਕਹਿ ਦੂੰਗਾ ਕੁਲਦੀਪ ਛੱਡ ਜੂਗਾ, ਨਹੀਂ ਫਿਰ ਜਾ ਕੇ ਲੈ ਆਉਂਗਾ।
ਹਾਂ ਬਸ ਉਹਨੂੰ ਕਹਿ ਦੇ ਕੁਲਦੀਪ ਛੱਡ ਜੂਗਾ ਆਪੇ, ਫੇਰ ਦੇਖ ਲਾਂਗੇ ਕਦੇ ਉਹਦੀ ਮਾਂ ਦਾ ਪਤਾ ਲੈਣ ਜਾਣ ਦਾ। ਹੁਣ ਅਸੀਂ ਤਾਂ ਦੋਨੇ ਬਿਮਾਰ ਹੋਈਆਂ ਪਈਆਂ, ਸਾਨੂੰ ਤਾਂ ਸਰਦਾ ਨਹੀਂ। ਨਹੀਂ ਅਸੀਂ ਪਏ ਵੀ ਜੇ ਅੱਗੇ ਜੇ ਸਾਨੂੰ ਸਰਦਾ ਹੋਵੇ।
ਚੱਲ ਤੁਸੀਂ ਐਂ ਕਰੋ, ਚਲੋ ਮੇਰੇ ਨਾਲ ਦਵਾਈ ਦਵਾ ਕੇ ਲੈ ਕੇ ਆਉਣਾ, ਠੀਕ ਹੈ? ਤੇ ਅੱਜ ਤੁਸੀਂ ਰੋਟੀ ਪਾਣੀ ਦਾ ਨਹੀਂ ਕਰਿਓ, ਰੋਟੀ ਪਾਣੀ ਮੈਂ ਲੈ ਆਉਂਗਾ ਆਥਣ ਦਾ, ਠੀਕ ਹੈ? ਤੜਕੇ ਨੂੰ ਤੁਸੀਂ ਲੋਟ ਹੋ ਜਾਓਗੇ।
ਕੋਈ ਨਾ, ਕੋਈ ਲੋੜ ਨਹੀਂ ਬਾਹਰੋਂ ਲਿਆਂਦੇ, ਜਿੱਥੇ ਇੰਨੇ ਦਿਨ ਕਰੀ ਇਹਨੇ ਉੱਥੇ ਅੱਜ ਵੀ ਕਰ ਲਾਂਗੇ ਅਸੀਂ ਤਾਂ। ਕੋਈ ਨਾ।
ਲੈ ਫਿਰ ਨਾਲੇ ਤਾਂ ਮੈਨੂੰ ਕਹਿ ਦਿੰਨੀ ਆ ਤੇ ਨਾਲੇ ਮੂੰਹ ਬਣਾ ਲੈਣੀ ਆ।
ਨਾ ਨਾ ਵੀਰੇ, ਤੈਨੂੰ ਆਪਦੀ ਸੱਸ ਦਾ ਬਾਲਾ, ਕੋਈ ਗੱਲ ਨਹੀਂ, ਅਸੀਂ ਆਪਦਾ ਆਪ ਹੀ ਕਰ ਲਾਂਗੇ।
ਉਹ ਮੈਨੂੰ ਸੋਡਾ ਵੀ ਓਨਾ ਹੀ ਹੈ, ਤੁਸੀਂ ਕਿਉਂ ਐਵੇਂ ਉਹੀ ਗੱਲ ਆ।
ਦਿਖੀ ਜਾਂਦਾ ਸਾਨੂੰ ਕਿੰਨਾ ਕੁ ਸਾਡਾ।
ਚੱਲ ਅਸੀਂ ਤਾਂ ਉੱਥੇ ਮੂੰਗੀ ਦੀ ਦਾਲ ਬਣਾ ਲਾਂਗੇ, ਜਿਹੜੀਆਂ ਪੱਕੀਆਂ ਪਕਾ ਲਾਂਗੇ, ਸਾਥੋਂ ਤਾਂ ਨਹੀਂ ਖਾਧੀਆਂ ਜਾਂਦੀਆਂ ਬਈਆਂ ਤਵਈਆਂ ਹੋਟਲਾਂ ਵਾਲੀਆਂ।
ਚੱਲ ਕੋਈ ਨਹੀਂ, ਮੈਂ ਕਰ ਦਿੰਦਾ ਫੋਨ ਮਨਿੰਦਰ ਨੂੰ। ਮਨਿੰਦਰ ਦੀ ਫੋਨ ਦੀ ਗੱਲ ਹੀ ਹੈ, ਕੋਈ ਨਹੀਂ ਕਰ ਦਿੰਦਾ।
ਆਹੋ
ਹਾਂ, ਮਨਿੰਦਰ ਨੂੰ ਸੱਦ, ਜਿਹੜਾ ਕੰਮ ਕਰਨ ਵਾਲਾ ਉਹ ਕਰ, ਹੋਟਲਾਂ ਨੂੰ ਭੱਜ ਲਾਂ ਕੇ ਮੈਂ ਰੋਟੀਆਂ ਲੈਣ ਲੈ ਦੇਖ ਲਾ।
ਹਾਂ, ਇਹਨੂੰ ਆਏ ਸੀਗਾ ਵੀ ਮੰਨ ਲੈਣਗੇ, ਬਾਹਰਲੀ ਰੋਟੀ ਮੰਗਾ ਲਾਂਗੇ, ਉਹਨੂੰ ਫੋਨ ਨਾ ਕਰਾਂਗੇ।
ਹਾਂ ਹਾਂ, ਬਸ ਉਹ ਨਾ ਔਖੀ ਹੋਵੇ, ਇਹਨੂੰ ਆਏ ਆ।
ਐਵੇਂ ਕਿਵੇਂ ਨੀ ਕਰਦਾ।
ਚੱਲ ਧਰ ਲਾ ਘੁੱਟ ਕੁ ਚਾਹ, ਮੈਂ ਆਉਣੀ ਐ, ਨਾਲੇ ਮੈਂ ਪੀ ਲੂ ਨਾਲੇ ਤੂੰ ਪੀ ਲਈ।
ਦੇਖੀ ਮਾਂ।
ਚੱਲ ਮੈਂ ਆਉਣੀ ਹੈਗੀ, ਨਾਲੇ ਗੋਲੀ ਗੋਲੀ ਲੈਣੀ।
ਮਾਂ ਹੁਣ ਠੀਕ ਹੈ ਤੂੰ?
ਹਾਂ ਪੁੱਤ, ਹੁਣ ਠੀਕ ਹੈ ਮੈਂ।
ਹੁਣ ਤਾਂ ਅੱਗੇ ਨਾਲੋਂ ਫਰਕ ਲੱਗਦਾ ਹਨਾ?
ਫਰਕ ਹੈ, ਜਦੋਂ ਮੇਰੀ ਧੀ ਆ ਗਈ ਕਿਉਂ ਨਾ ਫਰਕ ਹੋਊਗਾ।
ਤੇ ਹੋਰ ਜੇ ਪਹਿਲਾਂ ਸੱਦੀ ਹੁੰਦੀ ਪਹਿਲਾਂ ਫਰਕ ਪੈ ਜਾਂਦਾ। ਤੂੰ ਤਾਂ ਬਾਹਰ ਹੁਣ ਐਂ ਜੇ ਕਰਨ ਲੱਗ ਜਿਵੇਂ ਬਗਾਨੀ, ਬਸ ਬਗਾਨੀ ਹੋ ਗਈ ਹੁੰਨੀ ਐ ਮੈਂ ਤਾਂ।
ਨੀ ਪੁੱਤ, ਮੇਰਾ ਵੀ ਜੀ ਨਹੀਂ ਕਰਦਾ ਤੈਨੂੰ ਤੰਗ ਕਰਨ ਨੂੰ ਹੈ।
ਲੈ ਮਾਂ,
ਸੁੱਖ ਨਾਲ ਤੇਰਾ ਤਾਂ ਆਪ ਕੰਮ ਧੰਦਾ ਹੈ। ਆਏ ਫੋਨ ਕੀ?
ਲਾਡੀ ਦਾ ਫੋਨ ਆ।
ਸੁਣ ਲੈ ਪੁੱਤ। ਹਾਏ।
ਹੈਲੋ,
ਹਾਂਜੀ ਜਨਾਬ, ਕਿਵੇਂ ਹੋ?
ਵਧੀਆ ਵਧੀਆ, ਤੁਸੀਂ ਦੱਸੋ ਕਿਵੇਂ ਹੋ?
ਠੀਕ ਹੈ, ਵਧੀਆ। ਹੋਰ ਮੰਮੀ ਕਿਵੇਂ ਆ?
ਹਾਂ ਹੁਣ ਤਾਂ ਠੀਕ ਹੈ ਮੰਮੀ।
ਅੱਛਾ,
ਹਾਂਜੀ
ਦਵਾ ਦੀ ਦਵਾਈ?
ਹਾਂ, ਦਵਾਈ ਨਾ ਅਸੀਂ ਫਿਰ 2-4 ਦਿਨ ਗਏ ਸੀ, ਬੋਤਲਾਂ ਲੱਗੀਆਂ ਮੰਮੀ ਦੇ, ਫਿਰ ਅਸੀਂ ਜਾਂਦੇ ਰਹੇ ਹਾਂ, ਹੁਣ ਤਾਂ ਫਰਕ ਆ। ਹਾਂ
ਚੱਲ ਵਧੀਆ ਜੇ ਫਰਕ ਪੈ ਗਿਆ ਤਾਂ। ਤੇ ਮੈਂ ਤੈਨੂੰ ਐਂ ਕਹਿੰਦਾ ਸੀ ਵੀ ਆਵਾਂ ਫਿਰ ਮੈਂ ਅੱਜ ਲੈਣ ਵਾਸਤੇ?
ਹਾਂਜੀ। ਕੀ ਗੱਲ ਹੋ ਗਈ? ਬਾਕੀ ਦੇਖ ਲਓ ਜਿਵੇਂ ਤੁਹਾਨੂੰ ਠੀਕ ਲੱਗਦਾ।
ਉਹ ਯਾਰ ਗੱਲ ਤਾਂ ਕੀ ਹੋਣੀ ਹੈ, ਤੈਨੂੰ ਪਤਾ ਇੱਧਰ ਹਰਪ੍ਰੀਤ, ਇਹਨੂੰ ਖੰਘ ਛਿੜ ਗਈ, ਇਹ ਖੰਘ ਖੰਘ ਕਰੀ ਜਾਂਦੀ ਰਹਿੰਦੀ ਹੈ ਸਾਰਾ ਦਿਨ, ਠੀਕ ਆ।
ਹਾਂ। ਹੂੰ।
ਇਹ ਕਹਿੰਦੀ ਮੈਥੋਂ ਕੰਮ ਨਹੀਂ ਹੁੰਦਾ, ਇੱਕ ਤਾਂ ਊਂ ਟਲਦੀ ਹੈ ਕੰਮ ਤੋਂ। ਇੱਕ ਬੇਬੇ ਨੂੰ ਬੁਖਾਰ ਚੜ ਗਿਆ, ਪਤਾ ਨਹੀਂ ਕੀ ਗੱਲ ਹੋਈ ਹੈ ਕੀ ਨਹੀਂ, ਤੇ ਤੜਕੇ ਦੀ ਬੇਬੇ ਤੋਂ ਨਹੀਂ ਉੱਠਿਆ ਜਾਂਦਾ।
ਅੱਛਾ।
ਬੇਬੇ ਕਹਿੰਦੀ ਮੈਥੋਂ ਨਹੀਂ ਕੰਮ ਹੁੰਦਾ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਦੇਖਦਾ। ਮੈਂ ਤਾਂ ਉਹਨਾਂ ਨੂੰ ਐਂ ਵੀ ਕਹਿੰਦਾ ਸੀ, ਮੈਂ ਕਿਹਾ ਯਾਰ ਮੈਂ ਰੋਟੀ ਅੱਜ ਬਾਹਰੋਂ ਲਿਆਉਣਾ, ਤੁਸੀਂ ਆਰਾਮ ਕਰ ਲਓ, ਦਵਾਈ ਲਿਆਉਣੇ ਆ।
ਹੂੰ ਹੂੰ ਹੂੰ
ਤੇ ਦਵਾਈ ਤਾਂ ਕਿਹੜਾ ਦਵਾ ਕੀ ਹੋਣਾ ਆ ਡਾਕਟਰ ਤੋਂ ਆਪਣੇ ਪਿੰਡ ਵਾਲੇ ਤੋਂ ਹੀ।
ਹੂੰ ਹੂੰ।
ਤੇ ਹੁਣ ਮੈਨੂੰ ਆਇਆ ਸੀਗਾ ਕਿ ਦੁਬਾਰੇ ਕਹਿਣਗੀਆਂ ਫਿਰ ਕਾਹਤੋਂ ਐਵੇਂ ਤੈਨੂੰ ਬੋਲਣਗੀਆਂ ਹਨਾ ਯਾਰ, ਵੀ ਤੂੰ ਆ ਜਾਂਦੀ।
ਹਾਂ ਹਾਂ, ਕੋਈ ਗੱਲ ਨਹੀਂ, ਮੈਂ ਫਿਰ ਕਾਕਾ ਨੂੰ ਕਹਿ ਦੇਣਾ ਤੁਸੀਂ ਤਾਂ ਕਿੱਧਰ ਆਓਗੇ ਹੁਣ ਇਸ ਵੇਲੇ, ਤੇ ਇਹ ਛੱਡ ਜੂਗਾ।
ਹਾਂ,
ਐਂ ਚਲੋ ਮੰਮੀ ਬਿਮਾਰ ਆ, ਫਿਰ ਮੈਨੂੰ ਤਾਂ ਆਉਣਾ ਹੀ ਪਊਗਾ ਨਾ ਹੁਣ।
ਤੇ ਫਿਰ ਮਾਤਾ ਨੂੰ ਕੱਲੇ ਕਾਹਤੋਂ ਛੱਡ ਕੇ ਆਉਣਾ?
ਨਾ ਕੋਈ ਗੱਲ ਨੀ, ਤਾਈ ਨੂੰ ਕਹਿ ਜਾਂਗੇ ਉਹਨਾਂ ਟਾਈਮ, ਫਿਰ ਵੀ ਤਾਈ ਆ ਜਾਣਗੇ ਮੰਮੀ ਕੋਲ ਤੇ ਕਕਣਾ ਵੀਰਾ ਮੈਨੂੰ ਛੱਡ ਆਊਗਾ।
ਚੱਲ ਦੇਖ ਲੈ ਜੇ ਲੋਟ ਆਉਂਦਾ ਤਾਂ। ਮੈਂ ਤੈਨੂੰ ਐਂ ਕਹਿੰਦਾ ਸੀਗਾ ਯਾਰ, ਮੈਨੂੰ ਤਾਂ ਐਂ ਸੀ ਚੱਲ 4-5 ਦਿਨ ਹੋਰ ਲਾ ਲੈਂਦੀ ਜੇ ਲੋਟ ਆਉਂਦਾ ਸੀਗਾ, ਪਰ ਆਇਆ ਹੁਣ ਮੰਮੀ ਨੀ ਨਾ ਇੱਧਰ, ਮੈਂ ਤੈਨੂੰ ਪਤਾ ਯਾਰ ਕਿਵੇਂ ਬੋਲਦੀ ਬੋਲਦੀ ਹੁੰਦੀ ਆ ਮੰਮੀ।
ਚਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਕਹਿਣੀ ਕਕਨ ਨੂੰ, ਫਿਰ ਤੁਹਾਨੂੰ ਫੋਨ ਲਾ ਕੇ ਦੱਸਦੀ ਆ ਮੈਂ।
ਹਾਂ ਚੱਲ ਤੂੰ ਐਂ ਨਾ ਦੱਸੀ ਹੈ ਨਾ ਵੀ ਮੰਮੀ ਬਿਮਾਰ ਹੋ ਗਈ ਆ ਇਹ ਆ, ਤੂੰ ਐਂ ਕਹੀ ਆ ਬਸ ਕਿ ਮੈਨੂੰ ਕੰਮ ਤੋਂ ਉੱਥੇ ਜਾਣਾ ਪਊਗਾ, ਫੋਨ ਆ ਗਿਆ, ਤੇ ਉਹ ਅਗਲਾ ਐਂ ਕਹਿੰਦਾ ਪਤਾ ਨੀ ਕਾਹਤੋਂ ਮਗਰੇ ਫੋਨ ਕਰਤਾ ਹਨਾ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ, ਕੋਈ ਗੱਲ ਨੀ।
ਹਾਂ ਹਾਂ, ਚੱਲ ਠੀਕ ਹੈ, ਫਿਰ ਮੈਂ ਵੇਟ ਕਰਦਾ ਘਰੇ ਆ ਕੇ। ਚੰਗਾ, ਹਾਂ ਠੀਕ ਹੈ, ਚੱਲ।
ਠੀਕ ਹੈ, ਠੀਕ।
ਕੀ ਗੱਲ ਹੋ ਗਈ ਪੁੱਤ, ਪ੍ਰਾਹੁਣਾ ਕੀ ਕਹਿੰਦਾ ਸੀ?
ਉਹ ਮੰਮੀ ਐਂ ਕਹਿੰਦੇ ਸੀਗੇ ਵੀ ਹੁਣ ਘਰੇ ਕੰਮ ਦਾ ਔਖਾ ਹੋਇਆ ਪਿਆ, ਕਹਿੰਦੇ ਵੀ ਹਨਾ ਵੀ ਤੂੰ ਆ ਜਾਂਦੀ।
ਹਾਂ, ਚੱਲ ਕੋਈ ਨਾ ਪੁੱਤ, ਫਿਰ ਹੁਣ ਜਾਣਾ ਹੀ ਆ ਆਪਦੇ ਘਰੇ, ਵਗ ਜਾ ਤੂੰ।
ਮਾਂ ਮੈਂ ਐਂ ਕਹਿੰਦੀ ਸੀ ਹੁਣ ਫਿਰ ਤੈਨੂੰ ਕੱਲੀ ਨੂੰ ਕਿਵੇਂ ਛੱਡ ਕੇ ਜਾਵਾਂ?
ਓਹੋ, ਹੁਣ ਮੈਂ ਜਾਵਾਂ ਠੀਕ ਹੈ ਪੁੱਤ, ਤੂੰ ਮੇਰੇ ਫਿਕਰ ਨਾ ਕਰ।
ਮੈਂ ਫਿਕਰ ਤਾਂ ਹੁੰਦੀ ਆ, ਸਾਡੇ ਕੋਲ ਤਾਂ ਤੂੰ ਹੀ ਆ, ਤੈਨੂੰ ਪਤਾ ਡੈਡੀ ਤੋਂ ਬਾਅਦ ਤੂੰ ਹੀ ਸਾਨੂੰ ਪਾਲਿਆ ਹੈ, ਹੁਣ ਅਸੀਂ ਐ ਨਹੀਂ ਚਾਹੁੰਦੇ ਵੀ ਤੈਨੂੰ ਕੁਝ ਹੋਵੇ।
ਹਾਂ, ਚੱਲ ਕੋਈ ਨਾ ਪੁੱਤ, ਮੈਨੂੰ ਕੁਛ ਨਹੀਂ ਹੁੰਦਾ ਹੈ, ਜਿੰਨਾ ਚਿਰ ਰੱਬ ਕਨੀ ਲਿਖੀ ਹੋਈ ਹੈ ਹੈ ਵਧੀ ਹੋਈ ਹੈ, ਥੋੜਾ ਮੈਂ ਮਰਦੀ ਆਂ ਹੈ।
ਨਾ ਮੈਂ ਇਹੋ ਜਿਹੇ ਤਾਂ ਤੂੰ ਬੋਲ ਵੀ ਨਾ ਕੱਢ ਮੂੰਹੋਂ।
ਹਾਂ,
ਹੁਣ ਫਿਰ ਕਹਿ ਦੇਣੇ ਗਗਨ ਵੀਰੇ ਨੂੰ ਹਨਾ।
ਤੂੰ ਬੁਲਾ ਲਾ ਉਹਨੂੰ, ਤੇਰਾ ਵੀਰ ਅੰਦਰ ਹੀ ਹੈ।
ਵੀਰੇ
ਹਾਂ, ਵਗ ਜਾ, ਕੋਈ ਨਾ ਪੁੱਤ, ਤੈਨੂੰ ਪਤਾ ਐਂ ਕਹਿ ਦੂ ਪ੍ਰਾਹੁਣਾ ਮੈਂ ਆਪਦੀ ਆਪ ਛੱਡਿਆ, ਹੁਣ ਮੈਨੂੰ ਕਿਹਾ ਮੈਂ ਫੋਨ ਕਰਿਆ ਤੇ ਹੁਣ ਜਵਾਬ ਦਿੰਦੀ ਆ।
ਪਤਾ ਨਹੀਂ ਇਹ ਵੀ ਕੀ ਕਰਦਾ ਰਹਿੰਦਾ ਫਿਰ ਉਹ। ਹਾਂ ਉਹ ਵੀਰੇ, ਉਹਨਾਂ ਤੇਰੇ ਬਾਈ ਦਾ ਫੋਨ ਆਇਆ ਸੀਗਾ ਤੇ ਉਹ ਕਹਿੰਦਾ ਵੀ ਹੁਣ ਆ ਜਾਂਦੇ, ਵੀ ਘਰੇ ਕੰਮ ਦਾ ਔਖਾ ਹੋਇਆ ਪਿਆ ਤੇ ਤੂੰ ਛੱਡਿਆ ਆਉਂਦਾ, ਫਿਰ ਉਹਨਾਂ ਨੂੰ ਤਾਂ ਕੰਮ ਆ ਹੁਣ।
ਕੀ ਹੋ ਗਿਆ? ਅੱਛਾ। ਅੱਛਾ, ਹਾਂ ਛੱਡਿਆ ਹੋਣਾ, ਕੋਈ ਨਹੀਂ।
ਹਾਂ ਫਿਰ ਮੈਂ ਹੀ ਕਹਿੰਦੀ ਸੀਗੀ ਹਨਾ।
ਹਾਂ, ਵਗ ਜਾ ਪੁੱਤ, ਕੋਈ ਨਾ, ਪਾ ਲਾ ਆਪਦੇ ਕੱਪੜੇ ਲੀੜੇ।
ਫਿਰ ਹੁਣ ਮੰਮੀ
ਮੰਮੀ ਹੈਗਾ ਮੈਂ ਇੱਥੇ, ਕੋਈ ਨਹੀਂ, ਤੂੰ ਟੈਨਸ਼ਨ ਕਿਉਂ ਲੈਣੀ ਹੈ?
ਨਾ ਹੁਣ ਤੁਸੀਂ ਮੈਨੂੰ ਤਾਂ, ਤੂੰ ਤਾਂ ਮੈਨੂੰ ਛੱਡਣ ਵਗ ਜਾਏਗਾ, ਹੁਣ ਮੰਮੀ ਕੋਲ ਤਾਈ ਨੂੰ ਛੱਡ ਕੇ।
ਹਾਂ ਹਾਂ,
ਕੋਈ ਗੱਲ ਨੀ, ਲੈ ਦੱਸ ਐ ਕੀ ਹੁੰਦਾ ਮੈਨੂੰ, ਬਾਹਲਾ ਫਿਕਰ ਕਰਦੀ ਆ ਕਮਲੀ ਜੀ।
ਫੋਨ ਦੇ ਕੋਲ ਹੁਣ ਤਾਂ ਠੀਕ ਆ।
ਹਾਂ,
ਨਾ ਠੀਕ ਤਾਂ ਹੈਗੀ ਆ, ਪਰ ਫਿਰ ਵੀ ਤਾਈ ਨੂੰ ਕਹਿ ਜੰਨੇ ਆ, ਬੰਦੇ ਇਕੱਲੇ ਦਾ ਫਿਰ ਮਨ ਹੋਰ ਜਿਹਾ ਹੋ ਜਾਂਦਾ ਨਾ।
ਹਾਂ ਕੋਈ ਨਹੀਂ ਕਹੇ।
ਹਾਂ ਤੂੰ ਉਹਨੇ ਤਾਈ ਨੂੰ ਸੁਨੇਹਾ ਲਾਇਆ ਹਨਾ ਵੀ ਇੱਧਰ ਆ ਜਾਊਗੀ।
ਜਾ ਤੂੰ ਕੱਪੜਾ ਲੀੜਾ ਪਾ ਲੈ, ਬਦਲ ਲੈ ਕੱਪੜੇ ਆਪਦੇ।
ਹਾਂ ਮੈਂ ਵੀ ਐਂ ਕਹਿੰਦੀ ਸੀ।
ਹੋਰ ਆ ਲੈ ਜਾ ਪੁੱਤ ਫੋਨ ਚੱਕ ਕੇ ਤੇਰਾ।
ਸੱਚ ਮੇਰੀ ਗੱਲ ਸੁਣ, ਮੈਂ ਤੈਨੂੰ ਐਂ ਕਹਿੰਦੀ ਸੀ, ਉਹ ਮੈਂ ਨਾ ਤਨਖਾਹ ਚੋਂ ਪੈਸੇ ਕਢਾਈ ਸੀ ਤੇ ਮੈਂ ਰੱਖ ਕੇ ਗਈ ਆ ਘਰੇ ਹਨਾ, ਤੈਨੂੰ ਕੋਈ ਲੋੜ ਪੈ ਜੇ ਤਾਂ ਤੂੰ ਵਰਤ ਲਈ।
ਉਹ ਕਾਹਨੂੰ
ਤੂੰ ਰਹਿਣ ਦੇ ਪੁੱਤ, ਆਪਦੇ ਪੈਸੇ ਲੈ ਜਾ ਭਾਈ।
ਨਾ ਆਪਦੇ ਪੈਸਿਆਂ ਦਾ ਕੀ ਮਤਲਬ ਹੁੰਦਾ ਮੰਮੀ?
ਨੀ ਪੁੱਤ, ਉੱਥੇ ਤੈਨੂੰ ਵੀ ਲੋੜ ਪੈ ਜਾਂਦੀ ਐ।
ਕੋਈ ਗੱਲ ਨਹੀਂ, ਲੋੜ ਪੈ ਜਾਂਦੀ ਹੈਗੀ ਆ ਮੇਰੇ ਕੋਲ, ਇੰਨੇ ਕੁ ਤਾਂ ਮੈਂ ਕਮਾਉਣੀ ਆ ਹੁਣ।
ਓਏ ਉੱਥੇ ਤੇ ਤੂੰ ਹਿਸਾਬ ਕਿਤਾਬ ਮੰਗ ਲਿਆ, ਮੁੜ ਕੇ ਫਰਕ ਪੈ ਜਾਂਦਾ ਹੁੰਦਾ, ਅਗਲਾ ਕਹਿੰਦਾ ਪੇਕਿਆਂ ਨੂੰ ਘਰ ਖਵਾਈ ਜਾਂਦੀ ਆ। ਅਸੀਂ ਤਾਂ ਇਹ ਗੱਲਾਂ ਤੋਂ ਡਰਦੇ ਆਂ ਕੁੜੀਏ।
ਓਹੋ ਵੀਰੇ, ਮੈਂ ਕਿੰਨਾ ਘਰ ਖਵਾਤਾ ਤੁਹਾਨੂੰ ਹੈ, ਆ ਦਵਾਈ ਦਵਾਈ ਨੂੰ ਪੈਸੇ ਮਾੜੇ ਮੋਟੇ ਦੇ ਦਿੰਦੀ ਆ ਨਾ, ਹੁਣ ਮੈਂ ਇੰਨਾ ਕੁ ਵੀ ਹੱਕ ਨਹੀਂ ਹੈਗਾ ਤੁਹਾਡੇ ਤੇ? ਇੰਨਾ ਤਾਂ ਮੈਂ ਕਰੂੰਗੀ ਨਾ, ਤੁਸੀਂ ਮੈਨੂੰ ਰੋਕ ਨਹੀਂ ਸਕਦੇ ਹੈਗੇ।
ਚੱਲ ਚੰਗਾ, ਤਿਆਰ ਹੋ ਜਾ, ਕਮਲੀ ਜੀ ਨਾ ਹੋਵੇ ਤਾਂ ਦੇਖ ਲੈ।
ਮੈਂ ਤੈਨੂੰ ਐਂ ਕਹਿਣਾ, ਸੁੱਖ ਤਾਂ ਹੈਗੀ ਆ?
ਹਾਂ ਪੁੱਤ, ਹਾਂ ਠੀਕ ਹੈ ਪੁੱਤ।
ਨਹੀਂ ਨਹੀਂ, ਉਧਰ
ਨਾ ਸੁੱਖੀ ਉਧਰ ਕੀ ਹੋਣਾ, ਤੈਨੂੰ ਪਤਾ ਹੁਣ ਇੰਨੇ ਦਿਨ ਹੋ ਗਏ, ਉਧਰੋਂ ਛੁੱਟੀਆਂ ਵੀ ਨਹੀਂ ਮਿਲਦੀਆਂ ਇਹਨੂੰ, ਕਰੇ ਵੀ ਕੀ ਵਿਚਾਰੀ ਇਹ।
ਠੀਕ। ਚਲੋ ਬਸ ਠੀਕ ਆ, ਮੈਂ ਤਾਂ ਛੱਡਿਆ ਹੋਣਾ ਨਹੀਂ, ਮਹਾ ਕਿਤੇ ਕੋਈ ਗੱਲਬਾਤ ਹੋਰ ਹੋ ਗਈ ਹੋਵੇ, ਸੰਸ ਵਾਲੀ ਤਾਂ ਨਹੀਂ।
ਹਾਂ, ਨਹੀਂ ਨਹੀਂ, ਕੋਈ ਗੱਲਬਾਤ ਨਹੀਂ, ਨਾ ਨਾ ਕੋਈ ਗੱਲਬਾਤ ਨਹੀਂ, ਤੂੰ ਫਿਕਰ ਨਾ ਕਰ, ਜਾ ਛੱਡਿਆ।
ਅੱਛਾ।
ਆਉਂਗਾ।
ਗੱਲ ਕੀ ਹੋਣੀ ਆ, ਵਧੀਆ ਰਸਦੀ ਆ ਬਸਦੀ ਆ ਆਪਣੀ ਕੁੜੀ।
ਤੇ ਮੈਂ ਬਠਿੰਡੇ ਜਾਂਦਾ ਸੀ ਮਾੜਾ ਜਿਹਾ, ਫਿਰ ਆਈਂ ਛੱਡਿਆ ਆਉਣਾ ਕਰਾਂ ਉੱਥੇ ਫਿਰ ਜਾ।
ਚੱਲ ਕੋਈ ਨਾ, ਉੱਥੇ ਫੇਰ ਜਾਈ, ਪਹਿਲਾਂ ਇਹਨੂੰ ਚੜਾਇਆ।
ਨਾਲੇ ਉਹ ਜਿਹੜੀ ਤੇਰੀ ਨੀਂਦ ਵਾਲੀ ਗੋਲੀ ਜੀ ਆ, ਉਹ ਆਉਂਦਾ ਲਿਆ ਦੂੰਗਾ, ਮੁੱਕੀ ਪਈ ਆ ਉਹ।
ਲਿਆ ਦੀ ਪੁੱਤ, ਲਿਆ ਦੀ।
ਹਨਾ? ਹੋਰ ਤਾਂ ਨਹੀਂ ਕੁਛ ਮੰਗਾਉਣਾ?
ਨਾ, ਹੋਰ ਕੁਛ ਨਹੀਂ ਮੰਗਾਉਣਾ, ਬਸ ਲਿਆ ਦੀ।
ਤੇ ਆਪ ਜਾ ਬੰਦਾ ਤੇਰੇ ਇਨੋ ਦੀਆਂ ਪੁੜੀਆਂ ਲਿਆ ਦੂੰ ਦੋ ਚਾਰ।
ਲੈ ਆਈ ਤੇ ਤੇਰੀ ਤਾਈ ਨੂੰ ਕਹਿ ਦੀ ਜਾਂਦਾ।
ਉਹ ਹੋਰ ਪੁੱਤਰਾ, ਠੀਕ ਠਾਕ ਹੈ ਸਾਰੇ?
ਹਾਂਜੀ ਹਾਂਜੀ, ਕਿਰਪਾ ਮਹਾਰਾਜ ਦੀ।
ਸ਼ੁਕਰ ਹੈ। ਤੇ ਤੇਰੀ ਮਾਂ ਵਾਹਵਾ ਢਿੱਲੀ ਹੋ ਗਈ ਸੀ, ਹੁਣ ਕਿਵੇਂ ਹੈ?
ਹੁਣ ਫਰਕ ਆ ਜੀ ਥੋੜਾ ਜਿਹਾ।
ਚੱਲ ਕੋਈ ਨੀ, ਹੋ ਗਈ ਠੀਕ।
ਕੁਛ ਨਾ ਮੈਥੋਂ ਨਾ ਇਕੱਲੇ ਤੋਂ ਬਾਹਲਾ ਖਵਾ ਪਿਆ ਨਹੀਂ ਜਾਂਦਾ ਸੀ ਉਹਨੂੰ ਬਣਾ ਕੇ।
ਅੱਛਾ ਅੱਛਾ।
ਮਨਿੰਦਰ ਰਹੀ ਆ, ਹੁਣ ਇਹਨੇ ਵਧੀਆ ਕੇਅਰ ਕਰਤੀ ਤੇ ਫਰਕ ਪੈ ਗਿਆ ਬਾਈ।
ਚਲੋ
ਚੱਲ ਵਧੀਆ ਗੱਲ ਹੈ, ਵਧੀਆ ਗੱਲ ਹੈ। ਡਾਕਟਰ ਫਿਰ ਉੱਥੋਂ ਮੈਕਸ ਚ ਲਈ ਹਸਪਤਾਲ ਚ ਦਵਾਈ ਹੈ?
ਹੂੰ ਹੂੰ ਹੂੰ
ਵਧੀਆ ਡਾਕਟਰ ਆ, ਮੈਂ ਤੁਹਾਨੂੰ ਦੱਸਿਆ ਤਾਂ ਸੀਗਾ।
ਹਾਂ, ਉੱਥੋਂ ਹੀ ਲਈ ਆ ਹੁਣ ਦਵਾਈ ਮੈਂ।
ਉਹ ਹੈਗਾ ਥੋੜਾ ਜਿਹਾ ਮਹਿੰਗਾ ਹੀ ਆ, ਪਰ ਆਇਆ ਵੀ ਚੱਲ ਆਰਾਮ ਆ ਜਾਂਦਾ ਉੱਥੋਂ।
ਬਾਈ ਮਹਿੰਗੇ ਸਸਤੀ ਦਾ ਗੱਲ ਨਹੀਂ ਹੁੰਦੀ, ਆਪਾਂ ਨੂੰ ਬੰਦੀ ਸੁੱਖ ਚਾਹੀਦੀ ਆ, ਸਿਹਤ ਤੋਂ ਉੱਤੇ ਕੀ ਆ, ਕੁਛ ਨਹੀਂ ਤੇ ਨਹੀਂ ਮਾਸਟਰ ਜੀ?
ਹਾਂ ਇਹ ਤਾਂ ਗੱਲ ਹੈਗੀ ਆ।
ਇਹ ਤਾਂ ਹੈ। ਤੇ ਮਨਿੰਦਰ ਹੋਰ ਰਹਿ ਪੈਂਦੀ ਬਈ 5-4 ਦਿਨ ਘਰੇ, ਤਾਂ ਕੀ ਗੱਲ ਸੀਗੀ, ਇਹ ਤਾਂ ਸਰੀ ਜਾਂਦਾ ਹੈ।
ਇਹਨਾਂ ਨੇ ਫੋਨ ਕਰਤਾ, ਕਹਿੰਦੇ ਫਿਰ ਘਰੇ ਮੰਮੀ ਹੋਰੀ ਬਿਮਾਰ ਹੋਏ ਪਏ ਆ ਨਾ।
ਉਹ ਬਾਪੂ ਹੋਰ ਹਰਪ੍ਰੀਤ ਵੀ ਢਿੱਲੀ ਹੋ ਗਈ ਹੈ, ਇਹਨੂੰ ਵੀ ਖੰਘ ਖੁੰਘ ਜੀ ਲੱਗ ਗਈ ਸੀਗੀ, ਉਧਰੋਂ ਬੇਬੇ ਢਿੱਲੀ ਸੀਗੀ।
ਉਹ ਤਾਂ ਹੈ ਠੀਕ,
ਹੁਣ ਕਿੱਥੇ ਆ ਬੇਬੇ?
ਬੇਬੇ ਤਾਂ ਤਾਈ ਕੇ ਘਰੇ ਲੈ ਬਾਪੂ ਕਿੱਥੇ ਸਰਦਾ ਹੈ?
ਮਾਸਟਰ
ਤੈਨੂੰ ਪਤਾ ਤਾਂ ਬਿਮਾਰ ਆ ਅਸੀਂ ਦੋਨੇ।
ਉਹ ਤਾਂ ਖੈਰ ਠੀਕ ਹੈ। ਉਹ ਭਾਈ ਉਹ ਤਾਂ ਖੈਰ ਠੀਕ ਹੈ, ਹੁਣ ਤੂੰ ਵੀ ਮਾੜਾ ਮੋਟਾ ਕੰਮ ਧੰਦੇ ਨੂੰ ਹੱਥ ਪਾ ਲਿਆ ਕਰ।
ਲੈ ਬਾਪੂ ਮੈਨੂੰ ਕੀ ਲੋੜ ਆ, ਹੁਣ ਭਾਬੀ ਆ ਤਾਂ ਗਈ, ਭਾਬੀ ਆਪੇ ਕਰੂ ਘਰ ਦਾ ਕੰਮ।
ਉਹ ਹਰਪ੍ਰੀਤ, ਰਲ ਮਿਲ ਕੇ ਵੀ ਕੰਮ ਕੀਤਾ ਜਾ ਸਕਦਾ ਹੈ, ਰਲ ਮਿਲ ਕੇ ਕਰ ਲਿਆ ਕਰੋ।
ਕੋਈ ਗੱਲ ਨਹੀਂ ਬਾਪੂ, ਕਰ ਲੈ।
ਹਾਂ।
ਤੂੰ ਐਂ ਕਰ, ਮੰਮੀ ਨੂੰ ਸੱਦ ਕੇ ਲੈ ਕੇ ਆ, ਕੇ ਆਇਆ ਕੁਲਦੀਪ ਆਇਆ ਹੋਇਆ।
ਮੇਰੇ ਤੋਂ ਨਹੀਂ ਜਾਂਦਾ ਵੀਰੇ।
ਕਮਾਲ ਹੋ ਗਈ ਤੇਰੇ ਵਾਲੀ। ਚੱਲ ਕੋਈ ਨਾ।
ਤੇ ਪੁੱਤਰਾ ਤੂੰ ਵੀ ਕਿਸੇ ਕੰਮ ਨੂੰ ਹੱਥ ਪਾ ਲੈਂਦਾ, ਫਿਰ ਲਾ ਲੈਂਦਾ, ਕੋਈ ਕੰਮ ਕੁੰਮ ਕਰ ਲੈਂਦਾ।
ਹਾਂਜੀ ਹਾਂਜੀ, ਕਰੀ ਜਾਂਦਾ ਜੀ ਮੈਂ ਟਰਾਈ।
ਕੀ ਕਰਨਾ ਚਾਹੁੰਦਾ ਭਲਾ?
ਭਲਾ ਮੈਂ ਆਰਮੀ ਦੀ ਤਿਆਰੀ ਕਰੀ ਜਾਂਦਾ ਸੀ, ਹੁਣ ਪੁਲਿਸ ਦੇ ਭਰੇ ਹੋਏ ਆ ਪੇਪਰ ਤੇ, ਉਹੀ ਬਸ ਕਰਦੇ ਆ ਜੀ ਹੁਣ, ਬਾਕੀ ਘਰੇ ਨਹੀਂ ਮੇਰਾ ਲੋਟ ਆਉਂਦਾ ਬੜਾ, ਨਹੀਂ ਪ੍ਰਾਈਵੇਟ ਕੰਮ ਕਰ ਲਈਏ ਕੋਈ।
ਠੀਕ ਹੈ ਠੀਕ ਹੈ,
ਹਾਂ ਚੱਲ ਕੋਈ ਨੀ, ਕੰਮ ਤਾਂ ਯਾਰ ਕਰਾ ਹੀ ਸਰੂਗਾ, ਤੈਨੂੰ ਪਤਾ ਹੀ ਆ, ਹੁਣ
ਉਹ ਤਾਂ ਖੈਰ ਠੀਕ ਹੈ।
ਹਾਂ ਬਈ
ਕਰਨਾ ਹੀ ਪਊ। ਚੱਲ ਹੁਣ ਤਾਂ ਛੋਟਾ ਸੀਗਾ, ਹੁਣ 18 19 ਸਾਲਾਂ ਦਾ ਹੋ ਗਿਆ, ਵਧੀਆ ਕੰਮ ਕਰੇ ਸਰੂਗਾ ਹੁਣ ਤਾਂ ਯਾਰ।
ਹਾਂ
ਤੂੰ ਤਾਂ ਵੈਸੇ ਵਿਹਲਾ ਰਹਿ ਕੇ ਵੀ ਸਰੀ ਜਾਂਦਾ ਵੀਰੇ ਦਾ।
ਕਿਉਂ?
ਲੈ ਜਦੋਂ ਭਾਬੀ ਨੌਕਰੀ ਕਰਦੀ ਆ ਉਹਨੂੰ ਕੀ ਲੋੜ ਆ, ਫਿਰ ਇੱਕ ਜਣਾ ਕਮਾਈ ਤੇ ਜਾਂਦਾ। ਕਿਉਂ ਭਾਬੀ?
ਲੈ ਮੈਂ ਆਪਦੀ ਥਾਂ ਨੌਕਰੀ ਕਰਦੀ ਆ, ਇਹ ਆਪਦੀ ਥਾਂ ਕਰੂਗਾ ਨੌਕਰੀ।
ਚੱਲ ਕੋਈ ਨਾ, ਨਿਆਣੀ ਆ ਬਈ, ਉਹਦਾ ਦਿਮਾਗ ਹੀ ਇਹ ਜਿਹਾ। ਆ ਲੈ ਚੱਲ ਲੈ ਜਾ ਗਲਾਸ ਅੰਦਰ, ਚਾਹ ਧਰ ਲੈ ਜਾ ਕੇ।
ਦਿਮਾਗ ਨੂੰ ਮੈਂ ਕੀ ਕਹਤਾ ਵੀਰੇ ਇਹੋ ਜਿਹਾ।
ਚੱਲ ਕੋਈ ਨਾ, ਚਾਹ ਧਰ ਲੈ ਜਾ ਕੇ।
ਚਾਹ ਭਾਬੀ ਤੂੰ ਬਣਾਏਂਗੀ ਕਿ ਮੈਂ ਹੀ ਬਣਾਦਾ?
ਕੋਈ ਗੱਲ ਨੀ, ਮੈਂ ਬਣਾ ਲਿਆ।
ਉਹ ਕੋਈ ਨਾ, ਤੂੰ ਬਹਿ ਜਾ, ਜਾ ਬਣਾ ਲੈ ਚਾਹ ਜਾ ਕੇ।
ਉਹ ਬਣਾ ਲੈ ਪੁੱਤ, ਬਣਾ ਲੈ, ਇਹ ਬਾਹਰੋਂ ਆਏ ਨੇ ਹਜੇ।
ਹਾਂ ਮਾਂ ਨੂੰ ਸੱਦਣ ਤਾਂ ਗਈ ਨਹੀਂ, ਚਾਹ ਤਾਂ ਬਣਾ ਹੀ ਸਕਦੀ ਆ।
ਤੇ ਕਾਹਨੂੰ ਖੇਚਲਾ ਕਰਨੀ ਹੈ ਬਈ, ਚਾਹ ਤਾਂ ਨਾ ਪੀਵਾਂਗੇ ਕੌਣ ਯਾਰ।
ਲੈ ਉਹ ਖੇਚਲ ਵਾਲੀ ਕਿਹੜੀ ਗੱਲ ਹੈ ਪੁੱਤ, ਚਾਹ ਪਾਣੀ ਤਾਂ ਪੀਓ ਹਜੇ ਬੈਠ ਕੇ, ਕੋਈ ਨਹੀਂ।
ਉਹ ਨਹੀਂ ਨਹੀਂ, ਕਾਹਨੂੰ, ਕਿਹੜਾ ਰੋਜ਼ ਰੋਜ਼ ਆਇਆ ਜਾਂਦਾ ਹੈ।
ਆਹੋ
ਚਲੋ ਜਿਵੇਂ ਤੁਹਾਨੂੰ ਸਹੀ ਲੱਗਦਾ ਜੀ।
ਨਹੀਂ ਨਹੀਂ ਕੋਈ ਨਹੀਂ, ਚਾਹ ਪਾਣੀ ਤਾਂ ਪੀਓ।
ਤੇ ਮੇਰੀ ਗੱਲ ਸੁਣ, ਉਧਰ ਫਿਰ ਜੌਬ ਤੇ ਕਰਤਾ ਸੀਗਾ ਫੋਨ ਵੀ ਕੱਲ ਤੋਂ ਆਇਆ ਕਰੂੰ?
ਹਾਂਜੀ ਹਾਂਜੀ, ਉੱਧਰ ਕਰਤਾ ਸੀਗਾ।
ਬਾਹਲਾ ਤਾਂ ਨਹੀਂ ਫੋਨ ਫਾਨ ਆਇਆ ਉਧਰੋਂ?
ਨਾ ਨਾ, ਮੈਂ ਛੁੱਟੀਆਂ ਲੈ ਲਈਆਂ ਸੀ ਤਾਂ ਕਰਕੇ ਕੋਈ ਫੋਨ ਨਹੀਂ। ਦੱਸਤਾ ਸੀ ਉਹਨਾਂ ਨੇ ਮੰਮੀ ਬਿਮਾਰ ਆ।
ਠੀਕ ਆ, ਮੈਨੂੰ ਤਾਂ ਹੀ ਫਿਕਰ ਲੱਗਿਆ ਰਿਹਾ ਬਾਪੂ ਵੀ ਪਤਾ ਕੀ ਹੈ, ਜਦੋਂ ਅੱਗੇ ਕਿਤੇ ਛੁੱਟੀ ਲੈ ਲੈਣੀ, ਜੇ ਕਿਤੇ ਵਿਆਹ ਵੀ ਜਾਣਾ ਹੁੰਦਾ ਸੀਗਾ, ਉਹ ਤਾਂ ਉਹ ਘਰੇ ਕੰਮ ਕਰਨ ਨੂੰ ਭੇਜ ਦਿੰਦੇ ਸੀਗੇ ਵੀ ਆਹ ਫਾਈਲ ਬਣਾ ਕੇ ਭੇਜੋ, ਆਹ ਫਾਈਲ ਬਣਾ ਕੇ ਭੇਜੋ, ਵੀ ਕਿਤੇ ਉੱਥੇ ਨਾ ਤੈਨੂੰ ਤੰਗ ਕਰੀ ਜਾਣ।
ਹਾਂ ਉਹ ਵੀ ਠੀਕ ਹੈ ਪੁੱਤ, ਉੱਥੇ ਵੀ ਇਹਦੇ ਬਿਨਾਂ ਫਿਰ ਸਰਦਾ ਨਹੀਂ, ਉੱਥੇ ਵੀ ਇੱਕ ਡਿਊਟੀ ਦਾ ਕੰਮ ਹੈ ਨਾ, ਜਿਹੜਾ ਇਹਨੇ ਕੰਮ ਕਰਨਾ ਉਹ ਦੂਜਾ ਕਿਵੇਂ ਕਰ ਦੂ।
ਹਾਂ ਹੋਰ ਹੋਰ ਬਾਪੂ, ਇਹ ਤਾਂ ਗੱਲ ਹੈਗੀ ਆ ਬਾਪੂ।
ਹਾਂ ਚੱਲ ਕੋਈ ਨਹੀਂ ਪੁੱਤ, ਸੰਭਾਲ ਆਪਦਾ ਕੰਮ ਡਿਊਟੀ ਵਾਲਾ ਵੀ।
ਹੂੰ
ਹਾਂ
ਗਿਣਵੇਂ ਚੁਣਵੇਂ ਤਾਂ ਬੰਦੇ ਰੱਖੇ ਹੁੰਦੇ ਆ ਬਈ ਮਸਾਂ ਉਹਨਾਂ ਨੇ ਹਨਾ,
ਹਾਂਜੀ ਹਾਂਜੀ ਬਾਪੂ ਜੀ।
ਹਾਂ ਬਸ ਮੇਨ ਗੱਲ ਹੀ ਹੈ।
ਉਹ ਫਿਰ ਕਿੱਥੇ ਸਰਦਾ।
ਇੱਕ ਬੰਦੇ ਤੋਂ ਦੋ ਦੋ ਤਿੰਨ ਤਿੰਨ ਬੰਦੇ ਇੰਨਾ ਕੰਮ ਲੈ ਰਹੇ ਆ ਹਰੇਕ ਪਾਸੇ।
ਉਹ ਫੇਰ ਹੀ ਉੱਪਰਲਾ ਬੰਦਾ ਖਾਂਦਾ। ਮੇਰੀ ਗੱਲ ਸੁਣ, ਜੇ ਹੁਣ ਇੱਕ ਬੰਦਾ ਆਪਦਾ ਹੀ ਕੰਮ ਨਾ ਕਰੂਗਾ, ਠੀਕ ਹੈ, ਤੇ ਫਿਰ ਉੱਪਰਲੇ ਬੰਦੇ ਨੂੰ ਮੁਨਾਫਾ ਕਿੱਥੋਂ ਹੋਊਗਾ? ਹੈ ਉਹ ਕਿੱਥੋਂ ਤਨਖਾਹ ਕੱਢਣਗੇ ਤੂੰ ਜਿਹੜੇ ਥੱਲੇ ਬੰਦੇ ਕੰਮ ਕਰਦੇ ਆ?
ਹਾਂ, ਇਹ ਵੀ ਸਹੀ ਗੱਲ ਹੈ,
ਇਹ ਸਿਸਟਮ ਹੁੰਦਾ, ਸਿਸਟਮ ਦੇ ਹਿਸਾਬ ਨਾਲ ਚੱਲਣਾ ਪੈਂਦਾ ਹੁੰਦਾ।
ਸੱਚੀ ਗੱਲ ਹੈ ਪੁੱਤ।
ਜਦ ਹਰੇਕ ਹਸਪਤਾਲ 'ਚ ਵਗ ਜਾਓ ਬਈ, ਹਰੇਕ ਸਰਕਾਰੀ ਸਕੂਲ 'ਚ ਵਗ ਜਾਓ, ਕਿਤੇ ਵੀ ਵਗ ਜਾਓ ਅਦਾਰੇ 'ਚ ਸਰਕਾਰੀ 'ਚ, ਉੱਥੇ ਹਰੇਕ ਥਾਂ ਇੱਕ ਇੱਕ ਦੋ ਦੋ ਬੰਦਿਆਂ ਦੀ ਕਮੀ ਹੈ।
ਹੂੰ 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 ਹਾਂ ਹਾਂ, ਕਮੀ ਹੈ।
ਕਮੀ ਕਿਉਂ ਆ? ਉਹ ਜਾਣ ਕੇ ਛੱਡਦੇ ਆ ਵੀ ਇਹਨਾਂ ਤੋਂ ਕੰਮ ਕਰਾਵਾਂਗੇ, ਉਹ ਜਿਹੜੀਆਂ ਤਨਖਾਹਾਂ ਆਉਂਦੀਆਂ ਉਹ ਮੰਗਾਈ ਜਾਂਦੇ ਆ ਜੀ,
ਹੂੰ ਹੂੰ
ਆਹੋ।
ਮੰਗਾ ਲੈਂਦੇ ਆ ਤੇ ਉਹ ਬਸ ਗੱਲ ਗੜੱਪੀ ਕਰਾਈ ਜਾਂਦੇ ਆ।
ਬਸ ਉਹੀ ਸਿਸਟਮ ਚੱਲੀ ਜਾਂਦਾ ਨਾ। ਬਸ ਮੈਂ ਤੈਨੂੰ ਐਂ ਕਹਿਣਾ ਵੀ ਵਧੀਆ ਤੂੰ ਦੇਖ ਯਾਰ, ਭਰਤੀ ਭੁਰਤੀ ਕਿਤੇ ਭਰਤੀ ਹੋ ਗਿਆ, ਠੀਕ ਹੈ, ਸਾਰੀ ਉਮਰ ਦੀ ਰੋਟੀ ਬਣ ਜੂਗੀ। ਅਰੇ ਫਿਰ ਉਹ ਤੋਂ ਬਾਅਦ ਦੇਖ ਕੇ ਤੇਰਾ ਵਿਆਹ ਕਰਾਂਗੇ।
ਆ ਸਹੀ ਗੱਲ ਹੈ।
ਚੱਲ ਫਿਰ
ਚੱਲ ਜੇ ਨਹੀਂ ਹੈ ਜੇ ਸਰਕਾਰੀ ਨੌਕਰੀ ਮਿਲਦੀ ਪੁੱਤ, ਕੋਈ ਪ੍ਰਾਈਵੇਟ ਭਾਲ ਲੈ।
ਹਾਂ
ਪ੍ਰਾਈਵੇਟ ਵੀ ਠੀਕ ਆ ਜੀ, ਉਹ ਆਇਆ ਨਾ ਪ੍ਰਾਈਵੇਟ 'ਚ ਬੰਦਾ ਬੰਨਿਆ ਜਾਂਦਾ, ਨਾ ਤਾਂ ਬੰਦਾ ਭੁੱਖਾ ਮਰਦਾ ਤੇ ਨਾ ਰੱਜ ਕੇ ਖਾਂਦਾ।
ਉਹ ਤਾਂ ਖੈਰ ਠੀਕ ਹੈ,
ਹਾਂ, ਇਹ ਤਾਂ ਗੱਲ ਹੈਗੀ ਹੈ।
ਕੰਮ ਮੇਰਾ ਇਰਾਦਾ ਆਪਦਾ ਸੀ ਕੋਈ ਬਿਜ਼ਨਸ ਸਟਾਰਟ ਕਰਨ ਦਾ ਵੀ ਛੋਟੇ ਤੋਂ ਛੋਟਾ ਹੀ ਕਰ ਲਈਏ ਜੀ ਭਾਵੇਂ।
ਹਾਂ, ਇਹ ਵੀ ਠੀਕ ਆ, ਇਹ ਵੀ ਠੀਕ ਆ, ਇਹ ਵੀ ਸਲਾਹ ਤੇ ਠੀਕ ਆ।
ਇਹ ਵੀ ਠੀਕ ਹੈ। ਹਾਂ, ਉਦੋਂ ਵੀ ਠੀਕ ਹੈ।
ਪਤਾ ਕੀ ਗੱਲ ਹੈ, ਆਪਦੇ ਬਿਜ਼ਨਸ ਵਰਗੀ ਰੀਸ ਨਹੀਂ। ਕਿਉਂ ਜੇ ਚਾਰ ਬੰਦੇ ਥੱਲੇ ਕੰਮ ਕਰਦੇ ਹੋਣਗੇ, ਆਪਦੀ ਮਾਲਕੀ ਤਾਂ ਹੋਊਗੀ, ਠੀਕ ਹੈ।
ਇਹ ਤਾਂ ਹੈ ਬਈ।
ਜੇ ਕਿਤੇ ਆਪਾਂ ਬਾਬੂ ਪ੍ਰਾਈਵੇਟ ਲੱਗੇ ਨਾ, ਪ੍ਰਾਈਵੇਟ ਫਾਇਦਾ ਨਹੀਂ। ਕਿਉਂ ਪ੍ਰਾਈਵੇਟ ਤੇ ਕੀ ਆ, ਅਗਲੇ ਬੰਦੇ ਨੇ ਐਂ ਕਹਿਣਾ ਵੀ 8 ਵਜੇ ਆ ਜਾ, 5 ਵਜੇ ਛੱਡੂ। ਕਿਉਂ ਆਪਦੇ ਬਿਜ਼ਨਸ ਤੇ ਭਾਵੇਂ 10 ਵਜੇ ਜਾ ਕੇ ਖੜ ਜਾ ਕੋਈ ਬੰਦਾ, ਤੂੰ ਤੂੰ ਮੈਂ ਮੈਂ ਨਹੀਂ ਕਰ ਸਕਦਾ ਆਪਾਂ ਨੂੰ।
ਇਹ ਤਾਂ ਹੈ। ਇਹ ਤਾਂ ਹੈ, ਭਾਵੇਂ 10 ਵਜੇ ਦੀ ਬਜਾਏ ਸੁਨੇਹਾ ਵੀ ਜਾ ਸਕਦਾ ਹੈ,
ਮਰਜ਼ੀ
ਹਾਂ
ਜਦੋਂ ਮਰਜ਼ੀ ਵਗ ਜਾ, ਇਹ ਵੀ ਠੀਕ ਹੈ।
ਸ਼ਟਰ ਚੱਕੋ ਜਦੋਂ ਸਿੱਟੋ, ਕੋਈ ਚੱਕਰ ਹੀ ਨਹੀਂ।
ਹਾਂ, ਮਨਿੰਦਰ ਤੂੰ ਜਾ ਦੇਖ ਕੇ ਆ ਚਾਹ ਕੀ ਬਣਾਉਂਦੀ ਆ, ਕਿਵੇਂ ਕਰਦੀ ਆ ਹੈ।
ਬਣ ਗਈ ਹੋ ਚਾਹ ਤਾਂ,
ਹਾਂ,
ਹੁਣ ਨਾ ਮੇਰੇ ਨਾਲ ਦੇ ਮੁੰਡੇ ਆ, ਉਹ
ਚਾਹ ਤਾਂ ਬਣ ਗਈ।
ਹੂੰ
ਲੱਗੇ ਆ ਪ੍ਰਾਈਵੇਟ ਡਿਊਟੀ ਤੇ ਜੀ।
ਅੱਛਾ,
ਉਹ ਨਾ ਤਾਂ ਕੋਈ ਵਿਆਹ ਸ਼ਾਦੀ ਤੇ ਛੁੱਟੀ ਦਿੰਦੇ ਆ, ਨਾ ਕੋਈ ਫੰਕਸ਼ਨ ਦੇਖ ਸਕਦਾ ਬੰਦਾ, ਲੈਣ ਦੇਣਾ, ਤੜਕੇ ਜਾਂਦੇ ਆ, ਹੱਥ ਨੂੰ ਆਉਂਦੇ ਆ, ਦਿਨ ਛਿਪ ਜਾਂਦਾ, ਰਾਤ ਨੂੰ ਸੌਂ ਕੇ ਫੇਰ।
ਉਹੀ ਤਾਂ ਗੱਲ ਆ,
ਬਸ ਫਿਰ ਕੁਝ ਗੱਲਾਂ ਇਹ ਵੀ ਰੱਖਦੇ ਵੀ ਨੌਕਰੀ ਦਾ ਕੰਮ ਹੀ ਐ ਹੁੰਦਾ, ਬੰਦਾ ਬਚ ਜਾਂਦਾ ਹੈ।
ਤੇ ਜਿਹੜੇ ਮੇਰੇ ਨਾਲ ਦੇ ਆਪ ਦਾ ਕੰਮ ਕਰਦੇ ਆ, ਭਾਵੇਂ ਕੋਈ ਚਾਰ ਪਸ਼ੂ ਰੱਖ ਕੇ ਦੁੱਧ ਹੀ ਪਾਈ ਜਾਂਦਾ, ਆਪ ਦਾ ਕੰਮ ਤਾਂ ਆਪਦਾ, ਜਦੋਂ ਜੀ ਕਰਦਾ ਉਦੋਂ ਉੱਠਾਂਗੇ ਜੀ।
ਨਰਕ ਹੋ ਜਾਂਦੀ ਹੈ ਜ਼ਿੰਦਗੀ। ਹੂੰ ਹਾਂ, ਬਸ
ਇਹ ਤਾਂ ਹੈ,
ਹੈ
ਸਹੀ ਗੱਲ ਆ, ਇਹ ਤਾਂ ਗੱਲ ਹੈਗੀ ਆ।
ਆਪਦੇ ਕੰਮ ਵਰਗੀ ਤਾਂ ਰੀਸ ਨਹੀਂ ਪੁੱਤ।
ਚੱਲ ਇਹ ਤਾਂ ਸੋਚ ਤੇਰੀ ਬਹੁਤ ਵਧੀਆ, ਠੀਕ ਆ। ਮੈਂ ਤੈਨੂੰ ਐਂ ਕਹਿਣਾ, ਬਾਕੀ ਇੱਕ ਐਂ ਆ ਨਾ, ਅੱਜ ਕੱਲ੍ਹ ਆਹ ਨਸ਼ੇ ਜੇ ਬਥੇਰੇ ਚੱਲੇ ਪਏ ਆ, ਇਹੋ ਜਿਹੇ ਬੰਦੇ ਤੋਂ ਬਚ ਕੇ ਰਹੀਦਾ। ਕਿਉਂ?
ਨਹੀਂ ਬਈ, ਆਪਾਂ ਨੂੰ ਆਪਦੇ ਪੈਰ ਦੀ ਆ, ਕੱਲੀ ਮਾਂ ਗਈ ਵਿਚਾਰੀ ਹੈ, ਆ ਭੈਣ ਬਿਲ ਬਿਲ ਕਰਦੀ ਮਰ ਜੂਗੀ ਜੀ, ਨਸ਼ਾ ਕੀ ਕਰੂਗਾ ਕੱਲਾ।
ਹਾਂ, ਬਸ ਮੈਂ ਇਹੀ ਗੱਲ ਤੈਨੂੰ ਮੈਂ ਕਹਿੰਦਾ ਸੀ। ਹੋਰ
ਇਹ ਤਾਂ ਹੈ, ਨਸ਼ਾ ਤੋਂ ਬਚੋ ਪੁੱਤ।
ਹੋਰ ਹੁਣ ਸਾਡੇ ਨਾਲ ਤਾਂ ਯਾਰ ਵਰਤਣ ਵਾਲਾ ਗਾਹਾਂ ਤੂੰ ਹੀ ਆ, ਤੈਨੂੰ ਪਤਾ ਹੁਣ ਤੇਰੀ ਮਾਂ ਵੀ ਢਿੱਲੀ ਰਹਿੰਦੀ ਆ, ਤਾਂ ਕਰਕੇ ਤੈਨੂੰ ਸਮਝਾਉਣੇ ਆ ਹੈ। ਬਾਕੀ ਤੇਰੀ ਸੋਚ ਬਹੁਤ ਵਧੀਆ ਸੋਚ ਨੂੰ ਤੈਨੂੰ ਸਲਾਮ ਆ, ਵਧੀਆ ਤੂੰ ਕੰਮ ਤੇ ਲੱਗ ਜੇ, ਮੈਂ ਤਾਂ ਆਪ ਇਹੀ ਕਹਿਣਾ।
ਨਾ ਇਹੀ ਗੱਲ ਹੈ ਭਾਈ, ਸ਼ਾਬਾਸ਼ ਏ ਜੇ ਕੰਮ ਨੂੰ ਹੱਥ ਪਾਉਂਗੇ।
ਹਾਂ, ਬਾਕੀ ਜੇ ਕਿਤੇ ਕਿਸੇ ਚੀਜ਼ ਦੀ ਲੋੜ ਪੈਂਦੀ ਆ, ਪੈਸੇ ਧੇਲੇ ਦੀ, ਕੰਮ ਤੇ ਅੜਕਦਾ ਹੋਇਆ, ਮੈਂ ਤੇ ਬਾਪੂ ਤੇਰੇ ਨਾਲ ਆ, ਕਦੋਂ ਮਰਜ਼ੀ ਬੇਝਿਜਕ ਹੋ ਕੇ ਮੰਗ ਲਈ।
ਹਾਂ,
ਇਹ ਤਾਂ ਮੈਨੂੰ ਯਕੀਨ ਆ ਬਾਈ ਯਾਰ ਵੀ ਤੁਸੀਂ ਮੇਰਾ ਸਾਥ ਦਿਓਗੇ।
ਹੋਰ ਹੁਣ
ਇਸ ਗੱਲੋਂ ਤਾਂ ਜਮੇ ਹੀ ਨਾ ਘਬਰਾਈ ਪੁੱਤਰਾ, ਕਦੇ ਵੀ ਨਾ ਘਬਰਾਈ, ਭਾਵੇਂ ਰਾਤ ਨੂੰ ਫੋਨ ਕਰੀਂ ਤੂੰ।
ਹਾਂਜੀ। ਨਹੀਂ ਨਹੀਂ ਜੀ, ਮੈਂ ਤਾਂ ਕਦੇ ਐ ਸਮਝਿਆ ਹੀ ਨਹੀਂ ਵੀ ਤੁਸੀਂ ਮਨਿੰਦਰ ਦੇ ਸਹੁਰਾ ਸਾਹਿਬ, ਮੈਨੂੰ ਤੇ ਮਨਿੰਦਰ ਨੂੰ ਪਿਓ ਹੀ ਮਿਲ ਗਿਆ ਜੀ।
ਬਸ ਬਸ ਬਸ, ਕੋਈ ਗੱਲ ਨਹੀਂ, ਚਿੰਤਾ ਨਾ
ਹਾਂਜੀ।
ਸਹੀ ਗੱਲ ਹੈ।
ਕਰੀ ਕਿਸੇ ਗੱਲ ਦੀ।
ਮਹਿੰਦਰ ਬਣੀ ਨੀ ਚਾਹ?
ਆ ਗਈ ਵੀ ਬਣ ਕੇ ਅੰਦਰ ਹੀ ਆ ਮੈਂ ਕਹਿੰਦੀ ਆ।
ਬਾਕੀ 20 20 25 25 ਲੱਖ ਲੱਖ ਬਾਹਰ
ਹਾਂ,
ਚਲੋ ਅੰਦਰ ਬਹਿ ਕੇ ਪੀਨੇ
ਆ
ਜਾਈ ਜਾਂਦੇ ਆ,
ਆ, ਚਲੋ ਚਲੋ,
ਗਈ ਅੰਦਰ ਆ।
ਉੱਥੇ ਵੀ ਗੁਲਾਮੀ ਕਰੀ ਜਾਂਦੇ ਆ ਜੀ, ਆਪਣਾ ਆਪਦਾ ਕੰਮ ਕਰ ਲਾਂਗੇ, ਸਰਦਾਰੀ ਆ।
ਬਾ ਇਹੀ ਗੱਲ ਆ, ਚਲ ਆ ਜਾ, ਬਸ ਤੂੰ ਧਿਆਨ ਰੱਖੀ ਹੁਣ ਬੇਬੇ ਦਾ।
ਆ ਜਾਓ।
ਹਾਂ ਹਾਂ, ਉਹ ਤਾਂ ਮੇਰੀ ਜ਼ਿੰਮੇਵਾਰੀ ਹੈ।
ਹਾਂ, ਆ ਜਾਓ।
ਮੰਮੀ।
ਹਾਂ।
ਕੀ ਕਰੀ ਜਾਨੀ ਆ?
ਮੈਂ ਤਾਂ ਚੁੱਲ੍ਹਾ ਸਾਫ਼ ਕਰਦੀ ਸੀ।
ਮੈਂ ਤੈਨੂੰ ਐਂ ਕਹਿੰਦੀ ਸੀ।
ਹਾਂ।
ਤੂੰ ਭਾਬੀ ਤੋਂ ਹਿਸਾਬ ਕਿਤਾਬ ਲੈਣੀ ਵੀ ਹੈ ਕਿ ਨਹੀਂ?
ਕਾਹਦਾ ਹਿਸਾਬ ਕਿਤਾਬ?
ਤਨਖਾਹ ਦਾ, ਹੋਰ ਕਾਹਦਾ?
ਕਿਉਂ, ਆਪਾਂ ਕੀ ਹਿਸਾਬ ਕਿਤਾਬ ਲੈਣਾ ਉਹ ਤੋਂ?
ਲੈ ਮੰਮੀ, ਲੈਣਾ ਜ਼ਰੂਰੀ ਆ। ਮੈਨੂੰ ਐ ਦੱਸ, ਮੈਂ ਤਾਂ ਇੱਥੇ ਸਾਲ ਆ, 2 ਸਾਲ ਆ, ਮੈਂ ਤਾਂ ਮੁੜ ਕੇ ਵਗ ਜੂੰਗੀ ਹੈ, ਤੇ ਫਿਰ ਉਹ ਹਿਸਾਬ ਕਿਤਾਬ ਲੈਣਾ ਤਾਂ ਜ਼ਰੂਰੀ ਆ। ਨੌਕਰੀ ਕਰਦੀ ਆ, ਕਿੰਨਾ ਟਾਈਮ ਹੋ ਗਿਆ, ਤਨਖਾਹ ਤਾਂ ਤੈਨੂੰ ਫੜਾਉਂਦੀ ਨਹੀਂ, ਨਾ ਹੀ ਵੀਰੇ ਨੂੰ ਫੜਾਉਂਦੀ ਹੋਣੀ। ਤੂੰ ਹਿਸਾਬ ਕਿਤਾਬ ਤਾਂ ਲੈ।
ਇਹ ਤਾਂ ਮੈਂ ਕਦੇ ਸੋਚਿਆ ਨਹੀਂ ਹੈਗਾ ਅੜੀਏ।
ਨਾਲੇ ਮੰਮੀ ਮੇਰੀ ਗੱਲ ਸੁਣ, ਵੀਰਾ ਲਿਆਉਂਦਾ ਤਾਂ ਜਿੰਨੇ ਵੀ ਕਮਾ ਕੇ ਲਿਆਉਂਦਾ, ਖਰਚਾ ਪਾਣੀ ਉਹ ਕਰਦਾ, ਠੀਕ ਹੈ? ਘਰ ਦਾ ਜੋ ਵੀ ਸੌਦਾ ਪੱਤਾ ਹੁੰਦਾ ਵੀਰੇ ਦੀ ਤਨਖਾਹ ਚੋਂ ਆਉਂਦਾ, ਜੋ ਵੀ ਸਮਾਨ ਦੀ ਲੋੜ ਆ ਉਹ ਵੀਰੇ ਦੀ ਤਨਖਾਹ ਚੋਂ ਆਉਂਦਾ। ਭਾਬੀ ਦੀ ਕਿੱਧਰ ਜਾਂਦੀ ਆ? ਹੈ ਜਾਂਦੀ ਵੀ ਹੈ ਤਾਂ ਆਪਦੇ ਜਮਾ ਕਰਾਈ ਜਾਂਦੀ। ਕਿਹਦੇ ਵਾਸਤੇ? ਜਦੋਂ ਆਪਣੇ ਘਰ 'ਚ ਨਹੀਂ ਲਾਉਣੇ, ਫਿਰ ਜਮਾ ਕਰੇ ਦਾ ਕੀ ਫਾਇਦਾ?
ਫਿਰ ਆਪਾਂ ਨੂੰ ਵੀ ਕੀ ਪਤਾ ਜਮਾ ਕਰਾਉਂਦੀ ਹੈ ਕਿ ਪੇਕਿਆਂ ਨੂੰ ਦਿੰਦੀ ਹੈ।
ਗੱਲ ਇਹੀ ਤਾਂ ਮੈਂ ਕਹਿੰਨੀ ਆ, ਜਿਹੜਾ ਦੂਜੇ ਤੀਜੇ ਦਿਨ ਆਪਦੇ ਪੇਕੇ ਵਗ ਜਾਂਦੀ ਆ, ਆਪਦੇ ਭਰਾ ਨੂੰ ਜਾਂ ਤੇ ਮੰਮੀ ਨੂੰ ਖਵਾਉਂਦੀ ਹੋਣੀ।
ਕੋਈ ਨਹੀਂ, ਬਸ ਹੁਣ ਤੂੰ ਮੈਨੂੰ ਕਹਿਤਾ ਇਸ ਗੱਲ ਤੇ ਮੈਂ ਗੌਰ ਕਰੂੰ। ਉਹਨੂੰ ਆ ਜਾਂਦੇ ਹੁਣ ਤੇ ਮੈਂ ਉਹ ਤੋਂ ਸਾਰਾ ਹਿਸਾਬ ਕਿਤਾਬ ਮੰਗੂ।
ਪੂਰਾ ਧਿਆਨ 'ਚ ਰੱਖੀ ਮੇਰੀ ਗੱਲ।
ਨਾ ਨਾ, ਧਿਆਨ 'ਚ ਹੀ ਹੈ ਬਸ, ਜੇ ਤੂੰ ਕਹਿਤਾ ਹੁਣ ਸਾਰਾ ਕੁਝ ਹੋ ਜੂ, ਤੂੰ ਦੇਖੀ ਚੱਲੀ।
ਉਹੀ ਤਾਂ ਗੱਲ ਆ ਮੰਮੀ, ਸਵੇਰੇ ਚੱਕ ਕੇ ਝੋਲਾ ਜਿਹਾ ਲੰਘ ਜਾਂਦੀ ਹੈ, ਹੈਂ? ਨਾ ਕੰਮ ਕਰੇ ਨਾ ਕੋਈ ਕਾਰ ਕਰੇ।
ਉਹੀ ਤਾਂ ਗੱਲ ਆ, ਦੇਖੀ ਇਹਦੇ ਚੁੱਲ੍ਹੇ ਦੇ ਉੱਤੇ ਇੰਨੀ ਇੰਨੀ ਮਿੱਟੀ ਚੜੀ ਪਈ, ਹੁਣ ਮੈਂ ਸਾਫ਼ ਕੀਤਾ।
ਉਹਨੂੰ ਕੀ ਲੋੜ ਆ ਸਾਫ਼ ਕਰਨ ਦੀ?
ਚਲ ਕੋਈ ਨਹੀਂ, ਆ ਜਾਣ ਦੇ, ਮੈਂ ਉਹ ਤੋਂ ਆਈ ਤੋਂ ਪੁੱਛੂੰਗੀ ਵੀ ਦੱਸ ਭਾਈ ਤੇਰੀ ਤਨਖਾਹ ਕਿੱਥੇ ਹੈ, ਕਿੰਨੇ ਪੈਸੇ ਤੂੰ ਲੈਣੀ ਹੈ, ਕਿੱਥੇ ਲਾਉਣੀ ਹੈ।
ਪੁੱਛ ਲਈ। ਹਾਂ, ਚੰਗਾ ਪੁੱਛ ਲਈ ਚੰਗਾ ਸਾਰਾ ਹਿਸਾਬ ਕਿਤਾਬ। ਫਿਰ ਮੈਂ ਕਰੂੰਗੀ, ਭਾਬੀ ਨੂੰ ਗੁੱਸਾ ਲੱਗੂ, ਮੈਂ ਤਾਂ ਕਰ ਨਹੀਂ ਸਕਦੀ ਨਾ ਗੱਲ, ਤੂੰ ਕਰ ਸਕਦੀ ਐ।
ਹਾਂ, ਕੋਈ ਨਹੀਂ। ਨਾ ਨਾ, ਕੋਈ ਨਹੀਂ, ਮੈਂ ਪੁੱਛੂੰਗੀ। ਚੱਲ ਤੂੰ ਉਹ ਬਾਹਰ ਆਇਆ ਕਮਰੇ ਦਾ ਰੇਤਾ ਮਿੱਟੀ ਆਈ ਜਾਂਦੀ ਹੈ ਹਵਾ ਨਾਲ ਅੰਦਰ।
ਕੋਈ ਨਾ, ਮੈਂ ਡਾਇਆ ਨਹੀਂ ਆ।
ਹਾਂ, ਮੈਂ ਪੁੱਛੂੰਗੀ। ਗੱਲ ਤਾਂ ਇਹਦੀ ਸਹੀ ਹੈ, ਪੁੱਛਾਂ ਤਾਂ ਸਹੀ ਅੱਜ ਉਹਨੂੰ ਆਈ ਨੂੰ ਵੀ ਤੇਰੀ ਤਨਖਾਹ ਕਿੱਥੇ ਜਾਂਦੀ ਹੈ, ਕਿੱਥੇ ਪੇਕਿਆਂ ਨੂੰ ਤਾਂ ਨਹੀਂ ਖਵਾਈ ਜਾਂਦੀ। ਪੁੱਛੂੰਗੀ ਅੱਜ ਮੈਂ। ਲੈ 5:15 ਹੋ ਗਿਆ, ਅੱਜ ਆ ਜਾਣ ਦੇ, ਗੱਲ ਕਰੂੰਗੀ ਆਈ ਨਾ ਤਨਖਾਹ ਵਾਸਤੇ। ਕਾਏ ਦਿਨ ਹੋ ਗਏ ਗੌਰ ਹੀ ਨਹੀਂ ਕਰੀ ਗੱਲ ਤੇ ਉਹਨੇ ਮੇਰੀ ਤੇ। ਉਹ ਆਉਂਦੀ ਹੈ, ਲੈ ਪੁੱਛਦੀ ਹਾਂ। ਚੱਲ ਉਰੇ ਆ ਮਨਿੰਦਰ।
ਹਾਂਜੀ ਮੰਮੀ।
ਬੈਠ ਇੱਥੇ।
ਹਾਂਜੀ।
ਮੈਂ ਤੈਨੂੰ ਕੋਈ ਗੱਲ ਆਖੀ ਸੀ ਪੁੱਤ, ਤੈਨੂੰ ਅਸਰ ਨਹੀਂ ਹੋਇਆ ਮੈਨੂੰ ਲੱਗਦਾ ਉਹ ਤੇ, ਹਨਾ?
ਕਿਹੜੀ ਗੱਲ ਮੰਮੀ?
ਤਨਖਾਹ ਬਾਰੇ, ਇਸ ਮਹੀਨੇ ਦੀ ਤਨਖਾਹ ਕਿੱਥੇ ਹੈ? ਨਾਲੇ 10-15 ਦਿਨ ਹੋ ਗਏ ਤੈਨੂੰ ਗੱਲ ਕਰੀ ਨੂੰ ਤੇ ਤੂੰ ਮੁੜ ਕੇ ਮੇਰੀ ਗੱਲ ਤੇ ਗੌਰ ਹੀ ਨਹੀਂ ਕਰੀ।
ਹਾਂਜੀ ਹਾਂਜੀ, ਮੈਂ ਲੈ ਕੇ ਆਈ ਤਨਖਾਹ, ਮੈਂ ਬਸ ਤੁਹਾਨੂੰ ਫੜਾਉਣੇ ਹੀ ਸੀਗੇ ਪੈਸੇ। ਆ ਲਓ ਮਾਂ।
ਕਿੰਨੇ ਆ ਇਹ?
ਮਾਂ ਪੂਰੇ 30,000 ਆ।
30,000 ਆ?
ਹਾਂਜੀ।
ਤੇ ਤਨਖਾਹ ਤਾਂ ਤੇਰੀ 40 ਤੋਂ 45,000 ਆ, ਵਿਆਹ ਵੇਲੇ ਤਾਂ ਇਹ ਗੱਲ ਹੋਈ ਸੀਗੀ, ਤੇ ਦੂਜਾ 15,000 ਕਿੱਥੇ ਆ?
ਮਾਂ ਜਾਣੀ ਕਿੱਥੇ ਆ, ਪੇਕੇ ਗਈ ਸੀ, ਉੱਥੇ ਫੜਾਇਆ ਹੀ ਹੋਣੀ ਆਪਦੀ ਮਾਂ ਨੂੰ।
ਨਹੀਂ ਨਹੀਂ ਹਰਪ੍ਰੀਤ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਉਹ ਤਾਂ ਮੰਮੀ ਮਾਂ ਨਾ ਬਾਹਲੀ ਬਿਮਾਰ ਸੀਗੀ, ਤਾਂ ਕਰਕੇ ਮੈਂ ਪੈਸੇ ਉੱਥੇ ਦੇ ਆਂਦੇ।
ਤੂੰ ਤਾਂ ਦੇ ਆਂਦੇ ਉੱਥੇ ਪੈਸੇ, ਪੈਸੇ ਤੇਰਾ ਭਰਾ ਲਾਵੇ, ਤੇਰੀ ਮਾਂ ਬਿਮਾਰ ਆ ਜੇ ਤੇਰੀ ਮਾਂ ਲਾਵੇ, ਉਹਨਾਂ ਦੇ ਘਰੇ ਕਿਉਂ ਪੈਸੇ ਹੀ ਨਹੀਂ ਬਿਮਾਰ ਇਲਾਜ ਕਰਾਉਣ ਨੂੰ?
ਫਿਰ ਕੀ ਹੋ ਗਿਆ ਮਾਂ, ਮੈਂ ਵੀ ਉਹਨਾਂ ਦੀ ਧੀ ਆ। ਵੀਰੇ ਕੋਲ ਨਹੀਂ ਹੈਗੇ ਸੀਗੇ ਪੈਸੇ, ਤਾਂ ਕਰਕੇ ਮੈਂ ਪੈਸੇ ਦੇ ਆਂਦੇ, ਫਿਰ ਐਡੀ ਕਿੱਡੀ ਕੋ ਗੱਲ ਆ?
ਗੱਲ ਤਾਂ ਤੇਰੇ ਭਾ ਦੀ ਨਹੀਂ ਗੱਲ, ਮੈਂ ਤਾਂ ਤੇਥੋਂ ਹੁਣ ਪੁੱਛੇ ਪੈਸੇ, ਹੁਣ ਤੂੰ 30,000 ਰੁਪਏ ਲਿਆ ਕੇ ਮੇਰੇ ਮੱਥੇ ਮਾਰਿਆ, ਤੇ ਜਿਹੜੇ ਪਹਿਲਾਂ ਤਨਖਾਹਾਂ ਉਹ ਪੈਸੇ ਵੀ ਉੱਥੇ ਹੀ ਜਾਂਦੇ ਹੋਣਗੇ।
ਨਾ ਨਾ ਮਾਂ, ਇਹ ਤਾਂ ਤੁਹਾਡੇ ਵਹਿਮ ਨੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਨਾਲੇ ਜੇ ਉਹਨਾਂ ਦਾ ਮੈਂ ਨਾ ਕਰੂੰਗੀ ਤਾਂ ਹੋਰ ਕੌਣ ਕਰੂਗਾ?
ਨਾ ਭਾਬੀ, ਫਿਰ ਹੋਰ ਕੀ ਗੱਲ ਆ, ਤੂੰ ਦੱਸ ਦੇ।
ਹਾਂ
ਹਜੇ ਤਾਂ ਮੰਮੀ ਪਹਿਲੀ ਵਾਰ ਚੋਰੀ ਫੜੀ ਗਈ ਆ, ਪਤਾ ਨਹੀਂ ਪਹਿਲਾਂ ਕਿੰਨੇ ਕੁ ਖਵਾਏ ਨੇ ਇਹਨੇ, ਪਤਾ ਨਹੀਂ ਕਿਹੋ ਜਿਹੇ ਮਾਪੇ ਨੇ ਜਿਹੜੇ ਆਪਦੀ ਧੀਆਂ ਤੋਂ ਲੈ ਲੈ ਕੇ ਖਾਈ ਜਾਂਦੇ ਨੇ। ਇੱਕ ਕਿਤੇ ਦੇਣੇ ਹੁੰਦੇ ਧੀਆਂ ਨੂੰ, ਕਿਤੇ ਲੈ ਕੇ ਖਾਂਦੇ ਨੇ ਨੀਚ ਲੋਕ।
ਹਰਪ੍ਰੀਤ!
ਹਾਂ, ਕੀ ਕਰਦੀ ਐ ਤੂੰ? ਮੇਰੀ ਕੁੜੀ ਦੇ ਥੱਪੜ ਮਾਰਦੀ ਐ?
ਆ ਦੇਖ ਲੈ ਮੰਮੀ, ਤੇਰੇ ਸਾਹਮਣੇ ਥੱਪੜ ਮਾਰਿਆ ਮੇਰੇ।
ਫਿਰ ਮੰਮੀ ਹਰਪ੍ਰੀਤ, ਮੈਂ ਸਾਰੀਆਂ ਗੱਲਾਂ ਬਰਦਾਸ਼ਤ ਕੀਤੀਆਂ, ਪਰ ਤੂੰ ਮੇਰੇ ਮਾਪਿਓ ਬਾਰੇ ਬੋਲ ਰਹੀ ਨਾ, ਇਹ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ। ਨਾਲੇ ਅੱਜ ਤੋਂ ਬਾਅਦ ਜੇ ਮੇਰੀ ਮਾਂ ਜਾਂ ਮੇਰੇ ਭਰਾ ਨੂੰ ਕੁਝ ਵੀ ਕਿਹਾ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ।
ਨਾ ਇਹ ਚ ਬੁਰੇ ਵਾਲੀ ਕੀ ਗੱਲ ਐ? ਤੇਰੀ ਮਾਂ ਨੂੰ ਤੇ ਤੇਰੇ ਭਰਾ ਨੂੰ ਸ਼ਰਮ ਨਹੀਂ ਆਉਂਦੀ ਤੇਥੋਂ ਪੈਸੇ ਮੰਗਦੇ ਨੂੰ? ਜਦੋਂ ਉਹ ਨਹੀਂ ਸ਼ਰਮ ਕਰਦੇ ਮੰਗਣ ਲੱਗੇ, ਫਿਰ ਅਸੀਂ ਵੀ ਨਹੀਂ ਕਹਿਣ ਲੱਗੇ ਸ਼ਰਮ ਮੰਨਦੇਗੇ। ਬਸ ਧੀਏ ਚੁੱਪ ਕਰ, ਇੱਕ ਤਾਂ ਚੋਰੀ, ਇੱਕ ਉੱਤੋਂ ਸੀਨਾ ਚੋਰੀ। ਆ ਜਾਣ ਦੇ ਮੁੰਡੇ ਨੂੰ, ਮੈਂ ਸਾਰੀਆਂ ਗੱਲਾਂ ਦੀਆਂ ਮੁੰਡੇ ਨੂੰ ਦੱਸੋ। ਅੱਜ ਤਾਂ ਤੇਰੇ ਤੇ ਹੱਥ ਚੱਕਦੇ, ਕੱਲ ਨੂੰ ਇਹ ਕੁਛ ਹੋਰ ਕਰੂਗੀ।
ਮੰਮੀ, ਤੁਸੀਂ ਇਹਨੂੰ ਸਮਝਾਓ, ਇਹ ਗਲਤ ਬੋਲਦੀ ਹੈ।
ਬਾਪੂ ਬਾਲਾ ਹੀ ਲੇਟ ਹੋ ਗਿਆ ਅੱਜ ਆਪਾਂ ਹੈ।
ਹਾਂ ਪੁੱਤ। ਹੋਰ।
ਮੈਨੂੰ ਲੱਗਦਾ ਮਨਿੰਦਰ ਆ ਗਈ ਹੋਣੀ ਆ, ਬੋਲੂਗੀ।
ਚਲ ਕੋਈ ਨਹੀਂ।
ਹੋਰ ਹੁਣ
ਮਨਿੰਦਰ ਤਾਂ ਖੈਰ ਆ ਗਈ ਹੋ ਹੁਣ ਟਾਈਮ ਦੇ ਹਿਸਾਬ ਨਾਲ ਤਾਂ।
ਆਹ ਕਾਹਦਾ ਰੌਲਾ ਜਿਹਾ ਪਾਈ ਜਾਂਦੇ ਆ?
ਹੈ ਉਹ ਤੇਰੀ ਮਾਂ ਹੀ ਬੈਠੀ ਆ ਪੰਚਾਇਤ ਲਾਈ, ਹੋਰ ਕੌਣ ਹੋ ਸਕਦਾ?
ਦੇਖ ਲੈ ਬਾਪੂ ਕਿੱਥੇ ਤੱਕ ਸੁਣਦੀਆਂ ਬੋਲਦੀਆਂ ਹੈ।
ਚੱਲ ਕੋਈ ਨਹੀਂ, ਆ ਜਾ, ਦੇਖਦੇ ਆ ਕਿਹਨੂੰ ਕਟਾਰੇ 'ਚ ਖੜਾਈ ਖੜੇ ਨੇ।
ਚੱਲ ਬਾਪੂ ਕਰ ਗੱਲ ਮਾੜੀ ਜੀ ਆ ਕੇ।
ਆ ਜਾ।
ਅੱਜ ਤਾਂ ਮੈਂ ਬਰਦਾਸ਼ਤ ਕਰ ਗਈ, ਮੁੜ ਕੇ ਨਹੀਂ ਕਰਦੀ। ਇਦੋਂ ਬਾਅਦ ਨਾ ਮੇਰੀ ਧੀ ਤੇ ਹੱਥ ਚੱਕ ਲਈ। ਨਾਲੇ
ਕੀ ਹੋ ਗਿਆ?
ਉਹ ਕੀ ਗੱਲ ਹੋ ਗਈ? ਉਹੀ ਰੌਲਾ ਪਾਈ ਬੈਠੇ ਹੋ, ਕੀ ਹੋ ਗਿਆ?
ਕੁੜੀ ਦੇ ਥੱਪੜ ਮਾਰਿਆ ਇਹਨੇ।
ਕਿਉਂ?
ਕਾਹਤੋਂ?
ਕਿਉਂ ਦਾ ਮਤਲਬ ਨਹੀਂ, ਗੱਲ ਸੁਣ ਲੈ ਮੁੰਡੇ ਮੇਰੀ ਇੱਕ, ਮੈਂ ਤੈਨੂੰ ਕਿੱਦਾਂ ਦੀ ਕਰ ਲਾਉਣੀ ਆ ਵੀ ਇਹਦੇ ਤੇ ਆਪਦੀ ਤੀਵੀਂ ਤੇ ਕੰਟਰੋਲ ਕਰ ਲੈ, ਕੰਟਰੋਲ ਕਰ ਲੈ, ਪਰ ਤੈਥੋਂ ਕੰਟਰੋਲ ਨਹੀਂ ਕਰਿਆ ਗਿਆ।
ਹਾਂ, ਉਹ ਗੱਲ ਕੀ ਹੋਈ ਹੈ? ਮੈਨੂੰ ਗੱਲ ਤਾਂ ਦੱਸ ਦੇ ਮਾਂ, ਕਿਹੜੀ ਗੱਲ ਤੇ ਕੰਟਰੋਲ ਕਰਾਂ?
ਗੱਲ ਆ ਹੋਈ ਐ, ਇਹਨੂੰ ਮੈਂ ਆਖਿਆ ਸੀ ਉਹਦੇ ਤੇਰੇ ਸਾਹਮਣੇ ਮੈਨੂੰ ਤਨਖਾਹ ਫੜਾਇਆ ਕਰ, ਇਹਨੇ ਮੈਨੂੰ 30,000 ਰੁਪਏ ਦੇਤਾ, 15,000 ਆਪਦੇ ਪੇਕੀ ਖਵਾਇਆ ਈ, ਇਹ ਆਪਦੀ ਮਾਂ ਦੇ ਇਲਾਜ ਤੇ ਲਾਈ।
ਹਾਂ,
ਤੁਹਾਨੂੰ ਪਤਾ ਨਾ ਜੀ, ਇਸ ਵਾਰ ਡਾਕਟਰ ਚੇਂਜ ਕਰਨ ਕਰਕੇ ਪੈਸੇ ਜ਼ਿਆਦਾ ਲੱਗ ਗਏ, ਤਾਂ ਕਰਕੇ ਮੈਂ ਪੈਸੇ ਉਧਰ ਦੇਤੇ ਸੀਗੇ।
ਉਹ ਪਤਾ ਮੈਨੂੰ ਮਨਿੰਦਰ, ਤੂੰ ਤਾਂ ਚੁੱਪ ਰਹਿ, ਮੈਂ ਕਰਦਾ ਮਾਂ ਨਾਲ ਗੱਲ। ਮਾਂ ਮੇਰੀ ਗੱਲ ਸੁਣ ਲੈ, ਠੀਕ ਹੈ? ਫਿਰ ਕਿੱਡੀ ਗੱਲ ਹੋ ਗਈ ਜੇ ਚਾਰ ਪੈਸੇ ਨੇ ਆਪਦੀ ਤਨਖਾਹ ਚੋਂ ਆਪਦੀ ਮਾਂ ਪਿਓ ਤੇ ਲਾਤੇ ਹੈ? ਮੇਰੀ ਗੱਲ ਸੁਣ, ਇਹ ਕਿਹੜੀ ਕਿਤਾਬ 'ਚ ਲਿਖਿਆ ਹੈਗਾ ਵੀ ਧੀ ਆਪਾਂ ਨੂੰ ਪੈਸਾ ਕਮਾ ਕੇ ਦੇ ਸਕਦੀ ਹੈ, ਵੀ ਆਪਦੇ ਮਾਂ ਪਿਓ ਤੇ ਪੈਸਾ ਨਹੀਂ ਖਰਚ ਕਰ ਸਕਦੀ? ਦੱਸ ਖਾਂ ਮੈਨੂੰ, ਕਿੱਡਾ ਗੁਨਾਹ ਹੋ ਗਿਆ ਇਹ ਤੋਂ?
ਉਹ ਵੀਰੇ, ਤੂੰ ਤਾਂ ਚੁੱਪ ਹੀ ਰਹਿ, ਹਰ ਵਾਰ ਭਾਬੀ ਦੀ ਸਾਈਡ ਲੈਣਾ। ਪਤਾ ਨਹੀਂ ਕੀ ਤੇਰੇ ਤੇ ਜਾਦੂ ਟੂਣਾ ਕੀਤਾ ਜਿਹੜੀ ਹਰ ਗੱਲ 'ਚ ਹਾਮੀ ਭਰਦਾ। ਨਾ ਭਾਬੀ ਨੂੰ ਇਹ ਪੁੱਛ ਆਪਦੇ ਪੇਕਿਆਂ ਨੂੰ ਕਿੰਨਾ ਕੁ ਖਵਾਇਆ, ਹਜੇ ਤੱਕ ਕਿੰਨਾ ਕੁ ਦੇ ਆਈ ਉਹਨਾਂ ਨੂੰ।
ਉਹ ਚੁੱਪ ਕਰੋ ਓਏ ਤੁਸੀਂ ਸਾਰੇ, ਗੱਲ ਸੁਣ ਲਓ ਮੇਰੀ। ਜੇ ਉਹ ਆਪਦੀ ਮਾਂ ਦੇ ਇਲਾਜ ਤੇ 15,000 ਰੁਪਇਆ ਲਾਈ ਤਾਂ ਕਿੱਡੀ ਕੁ ਗੱਲ ਹੋ ਗਈ? ਉਹ ਵੀ ਤਾਂ ਆਖਰ ਨੂੰ ਉਸ ਘਰ ਦੀ ਧੀ ਹੈ। ਉਹਨਾਂ ਨੇ ਪੜ੍ਹਾਇਆ ਲਿਖਾਇਆ ਹੈ, ਉਹਨੂੰ ਪੈਰਾਂ ਤੇ ਖੜੀ ਕੀਤਾ ਤਾਂ ਤਨਖਾਹ ਜੋਗਰੀ ਕੀਤੀ ਆ। ਹੁਣ ਕਿੱਡੀ ਕੁ ਗੱਲ ਹੋ ਗਈ ਜੇ 10 ਰੁਪਏ ਖਰਚ ਕਰਤੇ?
ਕੀ ਗੱਲ, ਮੈਂ ਬੋਲ ਵੀ ਨਹੀਂ ਸਕਦੀ ਕੁਛ? ਇਹ ਆਪਣੀ ਆਪਣੀ ਕਮਾਈ ਹੈ, ਦੇ ਕੇ ਇਹ ਆਪਦੇ ਮਾਪਿਆਂ ਨੂੰ ਆਉਂਦੀ ਹੈ, ਇਹਦੀ ਮਾਂ ਦੇ ਇਲਾਜ ਤੇ ਲਾ ਕੇ ਆਉਂਦੀ ਹੈ, ਤੇ ਮੈਂ ਇਹ ਤੋਂ ਪੁੱਛ ਵੀ ਨਹੀਂ ਸਕਦੀ? ਮੇਰਾ ਇੰਨਾ ਵੀ ਫਰਜ਼ ਨਹੀਂ ਬਣਦਾ ਵੀ ਮੈਂ ਇਹਨੂੰ ਪੁੱਛਾਂ ਨਾ?
ਉਹ ਤੂੰ ਚੁੱਪ ਕਰ ਭਗਵਾਨ ਨੇ, ਪਹਿਲਾਂ ਮੈਨੂੰ ਕੁੜੀ ਨਾਲ ਗੱਲ ਕਰਨ ਦੇ। ਕਿਉਂ ਕੁੜੀਏ, ਐਂ ਦੱਸ, ਜੇ ਤੇਰੀ ਮਾਂ ਬਿਮਾਰ ਹੁੰਦੀ ਤੇ ਤੈਨੂੰ ਪੈਸਿਆਂ ਦੀ ਲੋੜ ਪੈ ਜਾਂਦੀ, ਫਿਰ ਤੂੰ ਦੱਸ ਕੀ ਕਰਦੀ?
ਬਾਪੂ ਜੀ, ਪੈਸਿਆਂ ਦੀ ਕੀ ਗੱਲ ਆ? ਮੈਂ ਤਾਂ ਆਪਦੀ ਮਾਂ ਤੋਂ ਜਾਨ ਵੀ ਵਾਰ ਦਾਂਦੀ।
ਲੈ ਦੇਖ ਲੈ, ਕਹਿੰਦੀ ਮੈਂ ਆਪਦੀ ਮਾਂ ਤੋਂ ਜਾਨ ਵਾਰ ਦੂੰਗੀ। ਜੇ ਇਹ ਆਪਦੀ ਮਾਂ ਤੋਂ 15,000 ਰੁਪਇਆ ਉੱਥੇ ਲਾ ਵੀ ਆਈ ਡਾਕਟਰ ਦੇ, ਫਿਰ ਦੱਸ ਕੀ ਗੋਲੀ ਵੱਜ ਗਈ? ਨਾਲੇ ਮੇਰੀ ਗੱਲ ਸੁਣ ਲਾ ਮਾਂ, ਆ ਜਿਹੜਾ ਤੂੰ ਹਿਸਾਬ ਮੰਗਦੀ ਹੈ ਨਾ, ਮੈਨੂੰ ਨਹੀਂ ਪਤਾ ਤੂੰ ਕਿਹਦੇ ਕਹਿਣ ਤੇ ਹਿਸਾਬ ਮੰਗਣ ਲੱਗੀ ਆ ਪੈਸਿਆਂ ਦਾ, ਪਰ ਗੱਲ ਸੁਣ ਲੈ ਮੇਰੀ, ਉਹ ਜਿਹੜੀ ਸਾਹਮਣੇ ਗੱਡੀ ਖੜੀ ਹੈ ਨਾ, ਉਹ 10,80,000 ਦੀ ਲਈ ਸੀ ਆਪਾਂ, ਤੇ ਉਹ ਮੈਂ ਆਪਦੇ ਪੈਸਿਆਂ ਦੀ ਨਹੀਂ ਲਿਆਂਦੀ, ਮੇਰੇ ਪੈਸੇ ਸਾਂਭੇ ਹੋਏ ਨੇ ਆਪਣੀ ਫਸਲ ਵਾਲੇ। ਉਹ ਪੈਸੇ ਸਿਰਫ ਇਹਦੀ ਤਨਖਾਹ ਦੇ ਸੀਗੇ ਜਦੋਂ ਆਪਾਂ ਗੱਡੀ ਲਈ ਹੈ। ਤੁਸੀਂ ਐਂ ਦੇਖੋ, ਇਹ ਆਪਣੇ ਘਰ ਦੇ ਫਰਜ਼ ਤਾਂ ਨਿਭਾ ਰਹੀ ਹੈ ਤੇ ਨਾਲ ਇਹ ਆਪਦੇ ਪੇਕਿਆਂ ਦੇ ਫਰਜ਼ ਵੀ ਨਿਭਾ ਰਹੀ ਹੈ, ਫਿਰ ਇਹਦੇ ਵਿੱਚ ਗਲਤ ਕੀ ਆ?
ਨਾਲੇ ਮੰਮੀ, ਤੁਸੀਂ ਵੀ ਇੱਕ ਧੀ ਹੋ, ਤੁਸੀਂ ਮੈਨੂੰ ਆਪਣੀ ਜਗ੍ਹਾ ਤੇ ਰੱਖ ਕੇ ਦੇਖੋ, ਜੇ ਤੁਹਾਡੇ ਮਾਪੇ ਬਿਮਾਰ ਹੁੰਦੇ ਤਾਂ ਤੁਸੀਂ ਉੱਥੇ ਕੀ ਕਰਦੇ?
ਹਾਂ, ਸਹੀ ਗੱਲ ਕਹਿੰਦੀ ਹੈ ਕੁੜੀ। ਅੱਜ ਕੱਲ ਜ਼ਮਾਨਾ ਬਹੁਤ ਮਾੜਾ ਹੋ ਚੁੱਕਿਆ। ਦੇਖ, ਪੁੱਤ ਤਾਂ ਆਪਦੇ ਮਾਪਿਆਂ ਨੂੰ ਕਮਾਈ ਖਵਾ ਸਕਦੇ ਐ ਨਾ, ਧੀ ਨਹੀਂ ਆਪਦੇ ਮਾਪਿਆਂ ਤੇ ਪੈਸੇ ਲਾ ਸਕਦੀ। ਗੱਲ ਸੁਣ ਲੈ ਕੁੜੀਏ, ਜੇ ਤੂੰ ਆਪਦੇ ਭਰਾ ਨਾਲ ਤੇ ਭਰਜਾਈ ਨਾਲ ਵਰਤਣਾ ਨਾ, ਤਾਂ ਮਾੜਾ ਮੋਟਾ ਇਹਨਾਂ ਦੇ ਨਾਲ ਲੱਗ ਕੇ ਖੜਨਾ ਪਊ ਤੈਨੂੰ। ਤੇ ਤੂੰ ਵੀ ਗੱਲ ਸੁਣ ਲੈ, ਜੇ ਉਹਨੂੰ ਆਪਦੀ ਨੂੰਹ ਨੂੰ ਆਪਦੀ ਧੀ ਸਮਝੇ ਤਾਂ ਜਾ ਕੇ ਇਹ ਘਰ ਤੁਰੂਗਾ, ਨਹੀਂ ਤਾਂ ਆਪਣੀ ਬਹੁਤ ਪੱਟੀ ਮੇਸ ਹੋ ਜਾਣੀ ਆ।
ਉਹੀ ਗੱਲ ਤਾਂ ਮਾਂ ਮੈਂ ਤੈਨੂੰ ਸਮਝਾਉਣਾਗਾ, ਜੇ ਅੱਜ ਤੂੰ ਇਹਦੇ ਨਾਲ ਨੂੰਹਾਂ ਵਾਲਾ ਵਰਤਰਾ ਕਰੇਂਗੀ ਫੇਰ ਨਹੀਂ ਕੰਮ ਚੱਲਦਾ। ਕੱਲ ਨੂੰ ਇਹ ਮੈਨੂੰ ਲੈ ਕੇ ਅੱਡ ਹੋ ਜੂਗੀ, ਫਿਰ ਬੁੜੀ ਉਮਰੇ ਦੱਸ ਤੂੰ ਕੀ ਕਰੇਂਗੀ? ਨਾਲੇ ਤੂੰ ਕੱਲ ਨੂੰ ਜਦੋਂ ਵਿਆਹੀ ਗਈ, ਜੇ ਮਾਂ ਪਿਓ ਮਰ ਗਿਆ, ਉਦੋਂ ਬਾਅਦ ਫਿਰ ਦੱਸ ਕੀ ਕਰੇਂਗੀ, ਕਿਹਦੇ ਨਾਲ ਵਰਤੇਂਗੀ, ਜੇ ਤੂੰ ਅੱਜ ਹੀ ਸਾਡੇ ਨਾਲ ਇਹ ਕੁਝ ਕਰਦੀ ਐ?
ਕਿਉਂ ਭਗਵਾਨ ਨੇ, ਅੱਜ ਤਾਂ ਤੇਰੇ ਹੱਡ ਪੈਰ ਚੱਲਦੇ ਆ, ਜਦੋਂ ਬੁੱਢੀ ਹੋ ਗਈ ਨਾ ਕਿਸੇ ਨੇ ਨਹੀਂ ਸਿਆਣਨਾ। ਇਹਨਾਂ ਨੇ ਨੂੰਹ ਪੁੱਤ ਨੇ ਰੋਟੀ ਦੇਣੀ ਆ ਆਪਾਂ ਨੂੰ।
ਨਾਲੇ ਕੀ ਗੱਲ ਕੀ ਐ, ਆ ਚਾਰ ਕਾਗਜ਼ਾਂ ਪਿੱਛੇ, ਇਹਦੇ ਪਿੱਛੇ ਤੁਸੀਂ ਘਰੇ ਕਲੇਸ਼ ਪਾ ਰੱਖਿਆ, ਮੈਨੂੰ ਤਾਂ ਸਮਝ ਨਹੀਂ ਲੱਗਦੀ ਯਾਰ। ਨਾਲੇ ਮੈਂ ਕਹੀ ਜਾਂਦਾ ਮਾਂ ਤੈਨੂੰ, ਮੈਂ ਉਹਦੇ ਵੀ ਕਿਹਾ ਨਾ ਵੀ ਮਾਂ ਮੈਨੂੰ ਸਾਰਾ ਪਤਾ ਵੀ ਉਹਦੇ ਪੈਸੇ ਕਿੱਥੇ ਜਾਂਦੇ ਆ ਕਿੱਥੇ ਨਹੀਂ ਜਾਂਦੇ, ਪਰ ਮੈਂ ਹੀ ਨਹੀਂ ਬੋਲਿਆ ਜਾਣ ਕੇ। ਕਿਉਂ? ਕਿਉਂਕਿ ਮੈਨੂੰ ਪਤਾ ਸੀ ਵੀ ਜਦੋਂ ਗੱਡੀ ਲੈ ਕੇ ਆਂਦੀ ਹੈ, ਗੱਡੀ ਆਪਾਂ ਇਹਦੇ ਪੈਸਿਆਂ ਦੀ ਲੈ ਕੇ ਆਂਦੀ ਆ।
ਦੱਸੋ ਬਹੂ ਚ ਕੀ ਕਸੂਰ ਹੈ ਹੁਣ?
ਭਾਬੀ, ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਬਹੁਤ ਗੁੱਸੇ 'ਚ ਬਹੁਤ ਬੁਰਾ ਭਲਾ ਬੋਲੀ ਆ। ਮੈਨੂੰ ਨਹੀਂ ਪਤਾ ਸੀ ਆ ਗੱਡੀ ਤੇਰੇ ਪੈਸਿਆਂ ਦੀ ਆਈ ਆ।
ਮੈਨੂੰ ਵੀ ਪੁੱਤ ਮਨਿੰਦਰ, ਆ ਲੈ ਪੈਸੇ, ਤੇਰੀ ਕਮਾਈ ਹੈ, ਕੋਈ ਨਹੀਂ ਧੀਏ, ਤੇਰੀ ਹੋਈ ਕਮਾਈ ਕਿ ਮੇਰੀ ਹੋਈ, ਠੀਕ ਹੈ। ਮੈਨੂੰ ਵੀ ਨਹੀਂ ਪਤਾ ਸੀ ਆ ਗੱਡੀ ਬਾਰੇ ਤੇ, ਪਰ ਮੈਂ ਸਾਨੂੰ ਮਾਫ ਕਰ ਦੇ ਮਾਵਾਂ ਧੀਆਂ ਨੂੰ।
ਕੋਈ ਨਾ ਮਾਂ, ਫਿਰ ਕੀ ਹੋ ਗਿਆ ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜਾਣਾ ਤਾਂ ਉਹਨੂੰ ਭੁੱਲਿਆ ਨਹੀਂ ਕਹਿੰਦੇ।
ਭਾਬੀ, ਮੰਮੀ ਦਾ ਕੋਈ ਕਸੂਰ ਨਹੀਂ ਹੈਗਾ, ਮੰਮੀ ਦੇ ਕੰਨ ਤਾਂ ਮੈਂ ਹੀ ਭਰਦੀ ਰਹੀ, ਜਿਹੜਾ ਵੀ ਕੁਝ ਹੁੰਦਾ ਸੀ ਮੇਰੇ ਕਰਕੇ ਹੀ ਹੋਇਆ।
ਚਲ ਕੋਈ ਨਾ ਹਰਪ੍ਰੀਤ, ਮੈਂ ਤੁਹਾਨੂੰ ਮਾਫ ਕਰਤਾ।
ਚੱਲ ਕੋਈ ਨਹੀਂ ਪੁੱਤ, ਜੇ ਤੂੰ ਮਾਫ ਕਰਤਾ, ਐਦੂ ਬਾਅਦ ਆਪਣੇ ਘਰੇ ਕੋਈ ਵੀ ਨਹੀਂ ਇਹੋ ਜਿਹਾ, ਨਾ ਪੈਸੇ ਪਿੱਛੇ ਨਾ ਕਾਸੇ ਪਿੱਛੇ ਕੋਈ ਕਲੇਸ਼ ਪੈਂਦਾ। ਬਾਕੀ ਰਹੀ ਗੱਲ, ਕਿਉਂ ਮੈਂ ਤੁਹਾਡੇ ਨਾਲ ਹੀ ਰਹਿਣਾ ਹੈਗਾ, ਠੀਕ ਹੈ ਨਾ? ਇਹਨੂੰ ਤਾਂ ਵਿਆਹ ਦਿਆਂਗੇ, ਮੇਰੇ ਨੂੰਹ ਪੁੱਤ ਬਿਨਾਂ ਮੇਰਾ ਕੌਣ ਹੈ? ਨਾ ਮੈਂ ਤੁਹਾਨੂੰ ਅੱਡ ਹੋਣ ਦੇਵਾਂ, ਕਿਤੇ ਨਹੀਂ ਜਾਣ ਦਿੰਦੀ।
ਉਹ ਪੁੱਤ, ਜੇ ਸੁਧਰਦੀ ਹੈ ਤਾਂ ਸੁਧਰ ਜਾਣ ਦੇ, ਕੱਲ ਨੂੰ ਫੇਰ ਤੇਰੇ ਕੰਨ ਪੱਟੂਗੀ ਇਹ।
ਐਵੇਂ ਹੀ ਕੰਨ ਪੱਟੂੰਗੀ? ਚੱਲ ਜੇ ਪੱਟੂੰਗੀ ਵੀ, ਫਿਰ ਉਹ ਸੱਸ ਹੋਣ ਦਾ ਫਰਜ਼ ਵੀ ਤਾਂ ਨਿਭਾਉਣਾ ਕੰਨ ਪੱਟਣ ਦਾ।
ਠੀਕ ਹੈ।
ਚੱਲ ਬਾਪੂ, ਵਧੀਆ ਗੱਲ ਹੈ, ਇਹਨੇ ਕਿਹੜਾ ਅਕਲ ਆ ਗਈ ਕਿ ਨਹੀਂ?
ਸ਼ੁਕਰ ਹੈ, ਅਕਲ ਤਾਂ ਆ ਗਈ। ਚਲ।